ਸਤਿ ਸ਼੍ਰੀ ਅਕਾਲ ਜੀ, NEW LIFE HERBAL ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੇਰੇ ਨਾਲ ਰਵਿੰਦਰ ਸਿੰਘ ਜੀ ਨੇ ਤੇ ਅਸੀਂ ਸ਼ੁਰੂ ਕਰਨ ਲੱਗੇ ਹਾਂ ਇੱਕ ਨਵੀਂ ਵਿਚਾਰ ਚਰਚਾ। ਤੇ ਅੱਜ ਦੀ ਇਸ ਵਿਚਾਰ ਚਰਚਾ ਦਾ ਵਿਸ਼ਾ ਰਹੇਗਾ ਲਿਵਰ, ਸਰੀਰ ਦੇ ਸਾਰੇ ਰੋਗਾਂ ਦੀ ਕੁੰਜੀ। ਲੀਵਰ ਦੇ ਕੋਲ ਸਰੀਰ ਦੇ ਸਾਰੇ ਰੋਗਾਂ ਦੀ ਚਾਬੀ ਹੈ। ਲੀਵਰ ਠੀਕ ਸਾਰੇ ਰੋਗ ਠੀਕ, ਲੀਵਰ ਖਰਾਬ ਸਾਰੇ ਰੋਗ ਜਿਹੜੇ ਆ ਬੰਦੇ ਨੂੰ ਲੱਗ ਜਾਣਗੇ। ਇਹ ਕਿਵੇਂ ਸਾਬਤ ਹੋਊਗਾ, ਇਹ ਅੱਜ ਆਪਾਂ ਰਵਿੰਦਰ ਸਿੰਘ ਜੀ ਤੋਂ ਜਾਣਾਂਗੇ। ਲੀਵਰ ਕਿਹੜੇ-ਕਿਹੜੇ ਤਰੀਕੇ ਦੇ ਵਿੱਚ, ਕਿਹੜੇ-ਕਿਹੜੇ ਰੋਗ ਦੇ ਵਿੱਚ ਸ਼ਾਮਲ ਰਹਿੰਦਾ ਹੈ, ਡਾਇਰੈਕਟ ਜਾਂ ਇਨਡਾਇਰੈਕਟ, ਅੱਜ ਆਪਾਂ ਪੂਰੀ ਡਿਟੇਲ ਲਵਾਂਗੇ ਤੇ ਜੇ ਲੀਵਰ ਠੀਕ ਕਰਦੇ ਹਾਂ ਤਾਂ ਆਪਾਂ ਸਾਰੇ ਰੋਗ ਕਿੱਦਾਂ-ਕਿੱਦਾਂ ਠੀਕ, ਕਿਹੜੇ-ਕਿਹੜੇ ਰੋਗ ਨੂੰ ਕਿੱਦਾਂ-ਕਿੱਦਾਂ ਰਿਵਰਸਲ ਹੁੰਦਾ ਚਲਾ ਜਾਂਦਾ, ਇਹ ਵੀ ਅੱਜ ਇਸ ਪੂਰੀ ਵਿਚਾਰ ਚਰਚਾ ਦੇ ਵਿੱਚ ਸਾਹਮਣੇ ਆਏਗਾ। ਰਵਿੰਦਰ ਜੀ, ਤੁਹਾਡਾ ਨਿਊਜ਼ ਏਸ਼ੀਆ ਪੰਜਾਬੀ ਤੇ, ਰਵਿੰਦਰ ਜੀ, ਤੁਹਾਡਾ NEW LIFE HERBAL ਤੇ ਬਹੁਤ-ਬਹੁਤ ਸਵਾਗਤ ਹੈ ਜੀ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ ਤੇ ਮੇਰੇ ਦਰਸ਼ਕਾਂ ਵੱਲੋਂ ਵੀ ਰਵਿੰਦਰ ਜੀ, ਲੀਵਰ ਖਰਾਬ ਤਾਂ ਸਰੀਰ ਦਾ ਹਰ ਅੰਗ ਖਰਾਬ, ਲੀਵਰ ਠੀਕ ਤੇ ਸਰੀਰ ਦਾ ਹਰ ਅੰਗ ਠੀਕ, ਕੀ ਕਹਿਣਾ ਚਾਹੋਗੇ?
ਜੀ। ਬਿਲਕੁਲ ਠੀਕ ਹੈ ਲਿਵਰ ਜੀ, ਇਹੀ ਗੱਲ ਹੈ ਕੁਲਵੰਤ ਜੀ, ਜਿਹੜਾ ਲਿਵਰ ਹੈ ਇਹ ਮੇਨ ਆਰਗਨ ਹੈ ਆਪਣੀ ਬਾਡੀ ਦਾ, ਮੇਨ ਗਲੈਂਡ ਹੈ, ਜਿਹੜਾ ਬਾਕੀ ਚੀਜ਼ਾਂ ਨੂੰ ਠੀਕ ਹੋਣ ਚ ਜਾਂ ਖਰਾਬ ਹੋਣ ਚ ਦੋਨਾਂ ਚ ਸਪੋਰਟ ਕਰਦਾ ਹੈ। ਅਗਰ ਖਰਾਬ ਕਰਨ ਚ ਵੀ ਬਹੁਤ ਅੱਗੇ ਹੈ ਤਾਂ ਠੀਕ ਕਰਨ ਚ ਵੀ ਬਹੁਤ ਅੱਗੇ ਹੈ। ਤਾਂ ਜਿਵੇਂ ਤੁਸੀਂ ਕਿਹਾ ਕਿ ਇੱਕ ਕੁੰਜੀ ਹੈ ਇਹ ਤੋਂ ਸਭ ਕੁਝ ਸ਼ੁਰੂ ਹੁੰਦਾ ਹੈ, ਸਾਰੀ ਗੱਲ ਇਹ ਤੋਂ ਹੈ।
ਤੇ ਰਵਿੰਦਰ ਜੀ, ਥੋੜਾ ਜਿਹਾ ਇੱਕ ਜਿਹੜੀ ਥੋੜਾ ਜਿਹਾ ਪਬਲਿਕ ਦੇ ਦਿਮਾਗ ਦੇ ਵਿੱਚ ਇੱਕ ਸ਼ੱਕ ਹੈ ਕਿ SGOTPT ਦੇ ਵਿੱਚ ਤਾਂ ਆਉਂਦਾ ਨਹੀਂ ਜੀ, ਮੇਰਾ ਲੀਵਰ ਠੀਕ ਹੈ, ਜਾਂ SGOTPT ਚ ਆ ਗਿਆ। ਥੋੜਾ ਜਿਹਾ ਇਹ ਕਲੀਅਰ ਕਰੋ ਵੀ SGOTPT ਦੇ ਵਿੱਚ ਕਦੋਂ ਆਏਗਾ ਤੇ ਕੀ SGOTPT ਦੇ ਵਿੱਚ ਨਹੀਂ ਆ ਰਿਹਾ ਤਾਂ ਵੀ ਤਾਂ ਲੀਵਰ ਖਰਾਬ ਨਹੀਂ ਹੈ, ਕੀ SGOTPT ਦੇ ਵਿੱਚ ਆ ਗਿਆ ਤਾਂ ਕਿੰਨਾ ਖਰਾਬ ਹੈ ਲੀਵਰ?
ਕੁਲਵੰਤ ਜੀ, ਜਿਹੜਾ ਲਿਵਰ ਹੈ ਨਾ, ਇਹਦੇ ਬਾਰੇ ਇੱਕ ਬਹੁਤ ਵਧੀਆ ਗੁੱਡ ਨਿਊਜ਼ ਹੈ ਤੇ ਇੱਕ ਬੈਡ ਨਿਊਜ਼ ਹੈ। ਗੁੱਡ ਨਿਊਜ਼ ਇਹ ਹੈ, ਇਹ ਮਰਿਆ ਪਿਆ ਵੀ ਦੁਬਾਰਾ ਜਾ ਕੇ 100% ਠੀਕ ਹੋ ਸਕਦਾ ਹੈ। ਇੱਕੋ ਅੰਗ ਹੈ ਆਪਣੇ ਪੂਰੇ ਸਰੀਰ 'ਚ ਜਿਹੜਾ 100% ਠੀਕ ਹੋ ਸਕਦਾ ਹੈ। ਬੁਰੀ ਗੱਲ ਇਹ ਹੈ, ਇਹ 70-80% ਡੈਮੇਜ ਹੋਣ ਤੱਕ ਦੱਸਦਾ ਵੀ ਨਹੀਂ। ਤਾਂ ਹੀ ਸ਼ਰਾਬੀ ਦਾ ਟੈਸਟ ਕਰਾਈ ਜਾਂਦੇ, ਸ਼ਰਾਬੀ ਨੂੰ ਪਤਾ ਹੁੰਦਾ ਲਿਵਰ ਖਰਾਬ ਹੋਣਾ, ਟੈਸਟ ਕਰਾਈ ਜਾਂਦੇ ਆ, ਦਾਰੂ ਪੀ ਜਾਂਦੇ ਆ, ਕਹਿੰਦੇ ਮੇਰੇ ਲਿਵਰ ਤੋਂ ਕੁਝ ਨਹੀਂ ਹੋਇਆ। ਇੱਕੋ ਦਿਨ ਡਾਕਟਰ ਕਹਿੰਦਾ ਕਿ ਤੇਰਾ ਲਿਵਰ ਗਿਆ, ਫਿਰ ਜਮੀ ਖਤਮ ਹੋ ਜਾਂਦਾ। ਇਹ ਇਹੋ ਜਿਹਾ ਅੰਗ ਹੈ ਕਿ ਇਹ ਰਿਪੋਰਟਾਂ 'ਚ 90% ਤੱਕ ਕਈ ਵਾਰੀ ਜਦ ਤੱਕ ਖਰਾਬ ਨਹੀਂ ਹੁੰਦਾ ਤਦ ਤੱਕ ਬੋਲਦਾ ਹੀ ਨਹੀਂ। ਜਿਹੜਾ LFT ਦੀ ਗੱਲ ਕਰਦੇ ਨਾ ਤੁਸੀਂ, ਲਿਵਰ ਫੰਕਸ਼ਨ ਟੈਸਟ, ਇਹ ਇੰਨਾ ਸੋਲਿਡ ਉਹ ਨਹੀਂ ਹੈ। ਇਹ ਤਦੋਂ ਆਉਂਦਾ ਜਦੋਂ ਬੇੜ ਡੁੱਲ ਗਏ, ਪੰਜਾਬੀ ਚ ਕਹਿੰਦੇ ਬੇੜ ਡੁੱਲ ਗਏ, ਮਤਲਬ ਕੰਮ ਹੋ ਗਿਆ, ਗੱਡੀ ਗਈ। ਉੱਥੇ ਤੱਕ ਵੇਟ ਕਰਨਾ ਬੇਵਕੂਫੀ ਹੈ। ਆਪਾਂ ਖੁੱਲ੍ਹ ਕੇ ਗੱਲ ਕਰਾਂਗੇ, ਉਹ ਸਿੰਪਟਮ ਜਿਹੜੇ ਤੁਹਾਨੂੰ ਟੈਸਟ ਤੋਂ 5 ਸਾਲ ਪਹਿਲਾਂ ਦੱਸ ਦੇਣਗੇ ਕਿ ਤੁਹਾਡਾ ਲਿਵਰ ਫੈਟੀ ਹੋਣਾ ਸ਼ੁਰੂ ਹੋ ਗਿਆ ਤੇ ਇਹਨੂੰ ਹੁਣੇ ਫੜ ਲਓ, ਉੱਥੇ ਪਹੁੰਚਾਂਗੇ। ਮਗਰ ਖੁਸ਼ਖਬਰੀ, ਮੈਂ ਕਦੇ ਵੀ ਗਲਤ ਖਬਰ 'ਚ ਨਹੀਂ ਬਲੀਵ ਕਰਦਾ, ਖੁਸ਼ਖਬਰੀ ਇਹ ਹੈ, ਜਿੱਦਣ ਜਾਗੋ ਉਦਣ ਸਵੇਰਾ ਲਿਵਰ ਜਿੱਦਣ ਤੋਂ ਠੀਕ ਕਰਨ ਲੱਗ ਜਾਓਗੇ, 14 ਦਿਨ 'ਚ 50% ਇੰਪਰੂਵ ਕਰ ਸਕਦੇ ਹੋ ਤੁਸੀਂ। ਬਸ ਇਹ ਗੱਲ ਹੈ।
14 ਦਿਨ ਚ?
ਇਹ ਹਾਂ, 14 ਦਿਨ 'ਚ ਲਿਵਰ ਨੂੰ ਤੁਸੀਂ ਦੁਬਾਰਾ ਰਿਵਰਸ ਕਰ ਸਕਦੇ ਹੋ ਅਗਰ ਤੁਸੀਂ ਇੱਕ ਅੱਛਾ ਲਾਈਫ ਸਟਾਈਲ ਅਡਾਪਟ ਕਰ ਲਓ। ਤਾਂ ਪਹਿਲੀ ਚੀਜ਼ ਤਾਂ ਇਹ ਹੈ, ਡਰਨ ਦੀ ਗੱਲ ਨਹੀਂ ਹੈ। ਅਗਰ ਹੋ ਵੀ ਗਿਆ, ਲਿਵਰ ਇੱਕ ਇਹੋ ਜਿਹਾ ਅੰਗ ਹੈ ਜਿਹੜਾ 100% ਠੀਕ ਹੋ ਸਕਦਾ, ਇਕੱਲਾ ਅੰਗ ਹੈ ਬੋਡੀ 'ਚ।
ਤੇ ਰਵਿੰਦਰ ਜੀ, ਲੀਵਰ ਖਰਾਬ ਹੈ, ਫਿਰ ਇਹ ਕਿਹੜੇ ਟੈਸਟ ਚ ਆਉਂਦਾ?
ਕੁਲਵੰਤ ਜੀ, ਦੇਖੋ, ਜਿਹੜੇ ਲੋਕੀ ਸੋਚਦੇ ਨੇ SGOT PT ਜਾਂ ਸੋਚਦੇ ਕੋਲੇਸਟ੍ਰੋਲ ਹੈ ਨਾ, ਕਿ ਜਿਹੜਾ LDL ਤੇ HDL, ਇਹ ਸਭ ਟੈਸਟ ਇੱਕ ਉਸ ਪੁਆਇੰਟ ਤੇ ਆ ਕੇ ਆਉਂਦੇ ਜਦੋਂ ਕੰਮ ਖਰਾਬ ਹੋਣ ਲੱਗਿਆ। ਮੈਂ ਤੁਹਾਨੂੰ ਸਾਈਨ ਵੀ ਦੱਸੂਗਾ, ਮਗਰ ਅਸਲ 'ਚ ਜੇ ਤੁਸੀਂ ਪਤਾ ਕਰਾਉਣਾ ਹੁੰਦਾ ਤਾਂ ਅਲਟਰਾਸਾਊਂਡ ਬਿਲਕੁਲ ਸਹੀ ਉਹ ਹੈ ਜਿਸ 'ਚ ਤੁਹਾਨੂੰ ਕੋਈ ਡਾਕਟਰ ਦੇਖ ਕੇ ਦੱਸਦਾ ਕਿ ਤੁਹਾਡਾ ਫਸਟ ਗ੍ਰੇਡ, ਸੈਕੰਡ ਗ੍ਰੇਡ ਜਾਂ ਥਰਡ ਗ੍ਰੇਡ ਲਿਵਰ ਫੈਟੀ ਹੈ। ਮਗਰ ਮੈਂ ਹੁਣ ਸਿੰਪਟਮਸ ਦੀ ਗੱਲ ਕਰਦਾ, ਜਿਹੜੇ ਸਾਈਨਸ ਹੈ ਜਿਹੜੇ ਤੁਹਾਡੀ ਬਾਡੀ 'ਚ ਆਉਣੇ ਸ਼ੁਰੂ ਹੋਏ ਨੇ ਜੇ ਤੁਹਾਡਾ ਲਿਵਰ ਫੈਟੀ ਹੋਣ ਲੱਗਿਆ। ਕੁਲਵੰਤ ਜੀ, ਪਹਿਲੀ ਚੀਜ਼ ਗੈਸ, ਬਦਹਜ਼ਮੀ, ਬਲੋਟਡ, ਐਂ ਲੱਗਦਾ ਆਫਰਿਆਂ ਜਾਂ ਕਬਜ਼, ਜਾਂ ਸਵੇਰੇ ਉੱਠ ਕੇ 4 ਵਾਰੀ ਪੇਟ ਸਾਫ਼ ਹੁੰਦਾ, ਥੋੜਾ ਜਿਹਾ ਥੋੜਾ ਜਿਹਾ ਥੋੜਾ ਜਿਹਾ ਥੋੜਾ ਜਿਹਾ, ਫੇਰ ਲੱਗਦਾ ਹਾਏ ਹੁਣ ਗੱਲ ਬਣੀ ਹੈ। ਇਹ ਪਹਿਲਾ ਸਾਈਨ। ਦੂਜਾ ਸਾਈਨ, ਉੱਪਰ ਨੂੰ ਤੇਜ਼ਾਬ ਆਣਾ, ਬੱਤ ਡਕਾਰ ਜਿਹੇ ਆਈ ਜਾਣੇ ਹੈ, ਜਿਹੜੇ ਲੋਕਾਂ ਨੂੰ ਬਿਨਾਂ ਤੋਂ ਡਕਾਰ ਆਈ ਜਾਂਦੇ, ਉਹ ਵੀ ਸਾਈਨ ਹੈ। ਹੋਰ ਕੁਲਵੰਤ ਜੀ, ਮੂੰਹ ਗੋਲ ਹੋ ਜਾਣਾ, ਅੱਖਾਂ 'ਚ ਥੋੜਾ ਥੋੜਾ ਪੀਲਾਪਨ ਜਾਂ ਸਵੇਰੇ ਸਵੇਰੇ ਅੱਖਾਂ ਲਾਲ, ਇਹ ਵੀ ਸਾਈਨ ਹੈ। ਮੂੰਹ 'ਚੋਂ ਸਵੇਰੇ ਸਵੇਰੇ ਐਂ ਲੱਗਦਾ ਕਿ ਥੋੜੀ ਸਮੈਲ ਆਉਂਦੀ ਹੈ, ਕਈਆਂ ਦੇ ਜਦ ਜ਼ਿਆਦਾ ਹੋ ਜੇ ਸਾਰਾ ਦਿਨ ਸਮੈਲ ਆਉਂਦੀ ਹੈ, ਉਹ ਦੰਦਾਂ 'ਚ ਨਹੀਂ ਹੁੰਦੀ ਜੀ, ਉਹ ਸਲਫਿਊਰਿਕ ਬ੍ਰੈਥ ਕਹਿੰਦੇ ਆ, ਉਹ ਲਿਵਰ ਹੈ। ਹੋਰ ਕੁਲਵੰਤ ਜੀ, ਉਰੇ ਨਾ ਮੂਹਰੇ ਪਾਸੇ ਸੱਜੇ ਪਾਸੇ ਉਰੇ ਪੇਨ ਜਾਂ ਪਿੱਛੇ ਪਾਸੇ ਸੱਜੇ ਪਾਸੇ ਪੇਨ, ਜਾਂ ਸੱਜੇ ਮੋਢੇ 'ਚ ਹਮੇਸ਼ਾ ਟਾਈਟਨੈਸ, ਸੱਜੇ ਪਾਸੇ ਦਰਦ, ਇਹ ਟ੍ਰਾਂਸਫਰ ਹੋ ਜਾਂਦਾ ਖੱਬੇ ਵੀ, ਉਰੇ ਵੀ ਤੇ ਉਰੇ ਵੀ, ਮਾਈਗ੍ਰੇਨ। ਹੋਰ ਜਿਹਨਾਂ ਨੂੰ ਫਰੋਜ਼ਨ ਸ਼ੋਲਡਰ ਦੀ ਪ੍ਰੋਬਲਮ ਹੈ ਨਾ, ਬਾਂਹ ਨਹੀਂ ਉੱਪਰ ਜਾਂਦੇ ਇਹ। ਹੋਰ ਕੁਲਵੰਤ ਜੀ, ਯੂਰਿਕ ਐਸਿਡ ਵਧਿਆ ਹੋਇਆ ਹੈ ਨਾ, ਜਿਹਨੂੰ ਆਪਾਂ ਕਹਿੰਦੇ ਹਾਂ ਗਾਊਟ ਹੋ ਜੇ, ਇਹ। ਸਕਿਨ ਪ੍ਰੋਬਲਮਸ ਮੈਂ ਸਾਰੀਆਂ ਦੱਸੂਗਾ ਕਿਵੇਂ ਰਿਲੇਟ ਕਰਦੀਆਂ। Skin problems, dry skin, scalp ਤੇ ਸਿੱਕਰੀ, ਐਗਜ਼ੀਮਾਸ ਜਿੰਨੇ ਵੀ ਹੈ, ਇਹ ਸਕਿਨ ਐਲਰਜੀਜ਼, ਇਹ ਲਿਵਰ ਨਾਲ ਰਿਲੇਟਡ ਨੇ। ਇਹਦੇ ਪਿੱਛੇ ਕਾਰਨ ਹੈ liver vitamin A, vitamin E, vitamin D ਤੇ ਵਿਟਾਮਿਨ K2 ਨੂੰ ਤੋੜਦਾ ਹੈ। ਅਗਰ ਇਹ ਅਬਜ਼ੌਰਬ ਨਹੀਂ ਹੋਣਗੇ, ਤੁਹਾਨੂੰ ਇਹਨਾਂ ਦੇ ਕਰਕੇ ਜਿਹੜੀ ਵੀ ਪ੍ਰੋਬਲਮਸ ਹੈ ਉਹ ਆਉਣੀਆਂ ਸ਼ੁਰੂ ਹੋ ਜਾਣੀਆਂ। ਲਿਵਰ ਦੇ ਕੇਸ ਮੈਂ ਦੱਸਦਾ ਨਾ, ਉਹ ਫੋਨ ਐ ਨਹੀਂ ਦੇਖਦੇ, ਉਹ ਐ ਕਰਕੇ ਫੋਨ ਦੇਖਦੇ ਨੇ, ਨੇੜੋਂ ਤੋਂ ਫੋਨ ਨਹੀਂ ਦਿਖਦਾ ਹੁੰਦਾ ਉਹਨਾਂ ਨੂੰ। ਖੱਟੇ ਡਕਾਰ ਆਉਂਦੇ ਉਹਨਾਂ ਨੂੰ, ਅੱਖਾਂ ਜਿਵੇਂ ਦੱਸਿਆ ਗੋਲ ਹੈ ਨਾ, ਉਹਨਾਂ ਦੇ ਉਰੋਂ ਦੀ ਬਾਲ ਉੱਡਣੇ ਸ਼ੁਰੂ ਹੋ ਜਾਂਦੇ ਜਾਂ ਉਰੋਂ ਦੀ ਬਾਲ ਉੱਡਣੇ ਸ਼ੁਰੂ ਹੋ ਜਾਂਦੇ, ਇਹ ਵੀ ਲਿਵਰ ਦਾ ਸਾਈਨ ਹੈ। ਤਾਂ ਕਈ ਸਾਈਨ ਨੇ, ਇਹਨਾਂ ਤੋਂ ਪਤਾ ਲੱਗਦਾ ਲਿਵਰ ਫੈਟੀ ਹੈ। ਹੋਰ ਸਭ ਤੋਂ ਸੌਰੀ ਪਹਿਲਾ ਨੰਬਰ ਜਿਹੜਾ ਭੁੱਲ ਗਿਆ, ਉਹਨਾਂ ਢਿੱਡ ਛਾਤੀ ਤੋਂ ਨੀਚੋਂ ਹੀ ਬਾਹਰ ਨੂੰ ਨਿਕਲਣ ਆ ਜਾਂਦਾ, ਛਾਤੀ ਤੋਂ ਨੀਚੋਂ। ਇੱਕ ਤਾਂ ਹੁੰਦਾ ਢਿੱਡ ਗੋਗੜ ਬਾਹਰ ਹੈ, ਗੋਗੜ ਨਹੀਂ, ਐਬਡੋਮਨ ਏਰੀਆ ਬਾਹਰ ਨਿਕਲ ਜਾਂਦਾ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਪੰਜਾਬ ਪੁਲਿਸ ਦਾ ਢਿੱਡ ਨਹੀਂ ਬਣ ਜਾਂਦਾ, ਕਈ ਵੀ ਕਹਿੰਦੇ ਆਪਾਂ ਹੱਸਦੇ ਹੁੰਦੇ ਹਾਂ, ਹਾਂ ਤੌਲੇ ਵਰਗਾ ਢਿੱਡ, ਉਹ ਲਿਵਰ ਦਾ ਸਾਈਨ ਹੈ।
ਤੌਲੇ ਵਰਗਾ ਢਿੱਡ, ਤੌਲੇ ਵਰਗਾ ਢਿੱਡ।
ਕਈਆਂ ਦਾ ਨੀਚੋਂ ਢਿੱਡ ਅੰਦਰ ਹੁੰਦਾ, ਉੱਪਰੋਂ ਢਿੱਡ ਥੋੜਾ ਬਾਹਰ ਹੁੰਦਾ, ਉਹ ਲਿਵਰ ਦਾ ਏਰੀਆ ਹੈ। ਤਾਂ ਇਹ ਤਰੀਕੇ ਨੇ ਅਸੀਂ ਪਤਾ ਕਰਦੇ ਨੇ ਕਿ ਲਿਵਰ। ਦੇਖੋ ਹੋਰ ਪ੍ਰੋਬਲਮ, ਇਹਨਾਂ ਦੇ ਹਮੇਸ਼ਾ L4 L5 'ਚ ਦਰਦ ਰਹਿੰਦਾ, ਬੈਕ ਏਕ ਹੁੰਦੀ ਇਹਨਾਂ ਦੇ ਲਿਵਰ ਵਾਲੇ ਕੇਸ 'ਚ, ਸੱਜੇ ਮੋਢੇ 'ਚ ਦਰਦ ਰਹਿੰਦਾ ਹੈ। ਇਹਨਾਂ ਨੂੰ ਹੋਰ ਇਹਨਾਂ ਦੀ ਕ੍ਰੇਵਿੰਗ ਕਿਹੋ ਜਿਹੀ ਹੁੰਦੀ ਹੈ ਕੁਲਵੰਤ ਜੀ, ਤਲਿਆ ਹੋਇਆ ਫੂਡ ਖਾਣ ਦਾ ਹਮੇਸ਼ਾ ਕਰੇਵ ਕਰਦੇ ਨੇ ਇਹ, ਤਲਿਆ ਹੋਇਆ ਕਿਉਂ? ਕਿਉਂਕਿ ਫੈਟ ਸੋਲੂਬਲ ਵਿਟਾਮਿਨਸ ਹਜਮ ਨਹੀਂ ਹੋ ਰਹੇ। ਇਹ ਸਿੰਪਟਮ ਬਹੁਤ ਸਾਰੇ ਦੱਸਦੇ। ਅਗਰ ਤੁਹਾਡੇ ਕੋਲ 4 ਜਾਂ 5 ਜਾਂ 6 ਵੀ ਹੈਗਾ ਨਾ, ਤਾਂ ਮੇਜਰ ਚਾਂਸ ਹੈ ਕਿ ਤੁਹਾਡਾ ਲਿਵਰ ਫੈਟੀ ਹੈ। ਤੇ ਅੱਜ ਕੱਲ੍ਹ ਕੁਲਵੰਤ ਜੀ ਜਿਹੜੀ ਇੰਟਰਸਟਿੰਗ ਗੱਲ ਹੋ ਗਈ, ਪੁਰਾਣੇ ਟਾਈਮ 'ਚ ਸਿਰਫ ਅਲਕੋਹਲਿਕ ਫੈਟੀ ਲਿਵਰ ਸੀ, ਅੱਜ ਦੇ ਟਾਈਮ 'ਚ ਮਹਾਮਾਰੀ ਬਣ ਗਈ ਹੈ ਨਾਨ ਅਲਕੋਹਲਿਕ ਫੈਟੀ ਲਿਵਰ। 70% ਲੋਕਾਂ ਦੀ ਏਸ਼ੀਆ 'ਚ, ਏਸ਼ੀਆ ਪੂਰਾ ਗੱਲ ਕਰਦਾ ਮੈਂ, 70% ਈਸਟ ਇੰਡੀਆ, ਆਪਣੇ ਈਸਟ ਵਾਲੇ ਪਾਸੇ 70% ਲੋਕਾਂ ਦਾ ਨਾਨ ਅਲਕੋਹਲਿਕ ਫੈਟੀ ਲਿਵਰ ਕਰਦਾ। ਤਾਂ ਮਹਾਮਾਰੀ ਹੈ ਇਹ, ਹੋਰ ਕੀ ਹੈ ਜੀ।
ਤੇ ਇੱਕ ਹੁੰਦਾ ਲੀਵਰ ਫਾਈਬਰੋਸਕੈਨ, ਯਾਨੀ ਕਿ ਇੱਕ ਹੁੰਦਾ ਲੀਵਰ, ਇੱਕ ਹੁੰਦਾ ਅਲਟਰਾਸਾਊਂਡ ਚ ਆਉਂਦਾ ਤੇ ਲੀਵਰ ਫਾਈਬਰੋਸਕੈਨ।
ਹਾਂਜੀ
ਫਾਈਬਰੋਸਕੈਨ ਦੇ ਵਿੱਚ ਬਿਲਕੁਲ ਐਗਜ਼ੈਕਟ ਫਿਗਰ ਜਿਹੜੀ ਆ ਉਹ ਲੀਵਰ ਦੀ ਕਲੀਅਰ ਹੁੰਦੀ ਆ। ਉਹ ਸਕੈਨ ਕਰਕੇ ਦੱਸ ਦਿੰਦੇ ਨੇ ਕਿ ਲੀਵਰ ਦੇ ਅੰਦਰ ਕਿਹੜੇ ਕਿਹੜੀਆਂ ਕਿੱਥੇ ਕਿੱਥੇ ਪ੍ਰੋਬਲਮਾਂ ਆ ਰਹੀਆਂ, ਜਿਹਦੇ ਕਰਕੇ ਇਹ ਪ੍ਰੋਬਲਮ ਜਿਹੜੀ ਆ ਉਹ ਵੱਧ ਰਹੀ ਹੈਗੀ ਆ।
ਜੀ।
ਤੇ ਇੱਕ ਚੀਜ਼ ਦੱਸੋ ਵੀ ਜਦੋਂ, ਹਾਂਜੀ,
ਕੁਲਵੰਤ ਜੀ ਛੋਟੀ ਜੀ ਆਪਣੀ ਨਾ ਇੱਕ ਚੀਜ਼ ਹੁੰਦੀ ਹੈ, ਮੈਂ ਨਾ ਰੇਡੀਏਸ਼ਨ ਤੋਂ ਡਰਦਾ। ਜਿੰਨੇ ਵੀ ਸਕੈਨਸ ਹੁੰਦੇ ਨਾ, ਇਹ ਕਹੇ ਜੀ ਲਾਈਟ ਪਾਸ ਕਰਦੇ ਆ, ਉਹ ਬਾਕੀ ਅੰਗਾਂ ਲਈ ਅੱਛੇ ਨਹੀਂ ਹੈ, ਹੈਨਾ। ਅਲਟਰਾਸਾਊਂਡ ਇਹ ਸਾਰੀਆਂ ਇੱਕ ਕਿਰਨਾਂ ਹੀ ਨੇ, ਇਹ ਕਿਸੇ ਤਰੀਕੇ ਦੀ ਕਿਰਨਾਂ ਪਾਉਂਦੇ ਬਾਡੀ 'ਚ। ਜਿਵੇਂ ਕਿ ਆਪਣੀ ਧੁੱਪ ਵੀ ਕੁਝ ਲੈਵਲ ਤੱਕ ਚੰਗੀ ਹੈ, ਉਸ 'ਚ ਕੁਝ ਰੇਡੀਏਸ਼ਨ ਮਾੜੀ ਹੈ, ਹੈਨਾ। ਐਵੇਂ ਬਾਹਰ ਸਕੈਨਾਂ ਤੋਂ ਵਧੀਆ ਪਹਿਲੇ ਨੰਬਰ ਤੇ ਜੇ ਤੁਹਾਨੂੰ ਇਹਦੇ ਮੈਂ ਸਿੰਪਟਮ ਦੇਖੇ ਉਹ ਲੱਗ ਗਏ ਤੁਹਾਡੇ ਕੋਲ ਹੈਗੇ ਨੇ, ਤਾਂ ਆਪਾਂ ਮੋਟਾ ਮੋਟਾ ਕਹਿ ਸਕਦੇ ਹਾਂ ਕਿ ਲਿਵਰ ਚੰਗੀ ਹਾਲਤ 'ਚ ਨਹੀਂ ਹੈ, ਤਾਂ ਉਹਨੂੰ ਤੰਦਰੁਸਤ ਕਰਨ ਦੀ ਲੋੜ ਹੈ ਤੇ ਤੰਦਰੁਸਤ ਕਰਨਾ ਬਹੁਤ ਆਸਾਨ ਹੈ ਜੀ।
ਲੀਵਰ ਜਦੋਂ ਖਰਾਬ ਹੁੰਦਾ ਤਾਂ ਉਹਦੇ ਸਭ ਤੋਂ ਪਹਿਲਾਂ ਤਾਂ ਆਪਾਂ ਇਹ ਜਾਣਾਂਗੇ ਕਿ ਲੀਵਰ ਖਰਾਬ ਹੋਣ ਦੇ ਵਿੱਚ ਸਭ ਤੋਂ ਵੱਡਾ ਹੱਥ ਕਿਹਦਾ ਹੁੰਦਾ, ਨੰਬਰ 1। ਨੰਬਰ 2, ਜਦੋਂ ਖਰਾਬ ਹੁੰਦਾ ਤਾਂ ਸਭ ਤੋਂ ਪਹਿਲਾਂ ਜਿਹੜਾ ਉਹ ਕਿਹੜੀ ਪ੍ਰੋਬਲਮ ਬਾਡੀ ਦੇ ਵਿੱਚ ਕ੍ਰੀਏਟ ਕਰਦਾ?
ਸਭ ਤੋਂ ਪਹਿਲਾਂ, ਯਾਨੀ ਕਿ ਬਾਕੀ ਦੇ ਤਾਂ ਆਉਣਗੀਆਂ ਆਉਣਗੀਆਂ, ਸਭ ਤੋਂ ਪਹਿਲਾਂ ਕਿਹੜੀ ਪ੍ਰੋਬਲਮ ਕ੍ਰੀਏਟ ਕਰਦਾ ਹੈ? ਨੰਬਰ 3, ਜਦੋਂ ਇਹ ਪ੍ਰੋਬਲਮਾਂ ਕ੍ਰੀਏਟ ਹੋਣਗੀਆਂ ਤਾਂ ਕੀ ਇਹ ਵੱਧ ਕੇ ਕੈਂਸਰ ਤੱਕ ਵੀ ਪਹੁੰਚ ਸਕਦੀ ਹੁੰਦੀ ਹੈ?
ਓਕੇ, ਠੀਕ ਹੈ ਜੀ। ਸਭ ਤੋਂ ਪਹਿਲੀ ਚੀਜ਼ ਲਿਵਰ ਨੂੰ ਕਿਹੜੀ ਖਰਾਬ ਕਰਦੀ ਹੈ? ਚੀਨੀ। ਚੀਨੀ ਦੁਨੀਆ ਦੀ ਪਹਿਲੀ ਇਹੋ ਜਿਹੀ ਚੀਜ਼ ਹੈ ਜਿਹੜੀ ਚੀਜ਼ 'ਚ ਚੀਨੀ ਹੈ ਕੁਲਵੰਤ ਜੀ, ਸਭ ਤੋਂ ਗੰਦੀ ਚੀਨੀ ਦੁਨੀਆ ਦੀ ਹੈ ਮਲਟਾਈ ਡੈਕਸਟੋਰਿਨ, ਜਿਹਨੂੰ ਅਜੀਨੋਮੋਟੋ ਵੀ ਕਹਿ ਦਿੰਦੇ ਆ, ਮਲਟਾਈ ਡੈਕਸਟੋਰਿਨ। ਇਹ ਦੋ ਅਲੱਗ-ਅਲੱਗ ਚੀਨੀਆਂ ਨੇ। ਅਜੀਨੋਮੋਟੋ ਵੀ ਇੱਕ ਚੀਨੀ ਹੈ ਜਿਹਨੂੰ MSG ਕਹਿੰਦੇ ਆ, ਮਲਟਾਈ ਡੈਕਸਟੋਰਿਨ, ਡੈਕਸਟੋਰਸ, ਡੈਕਸਟੋਰਿਨ ਇਹ ਇੱਕ ਆਰਟੀਫੀਸ਼ੀਅਲੀ ਚੌਲਾਂ ਤੋਂ ਕੱਢੀ ਹੋਈ ਚੀਨੀ ਹੈ। ਇਹ ਦੋ ਚੀਜ਼ਾਂ ਸਭ ਤੋਂ ਜ਼ਿਆਦਾ, ਮਗਰ ਕੋਈ ਵੀ ਚੀਨੀ, ਚਾਹੇ ਉਹ ਗਲੂਕੋਸ ਹੈ, ਚਾਹੇ ਉਹ ਲੈਕਟੋਸ ਹੈ, ਚਾਹੇ ਫਰਕਟੋਸ ਹੈ, ਲਿਵਰ ਨੂੰ ਖਰਾਬ ਕਰਦੀ ਹੈ ਸਭ ਤੋਂ ਜ਼ਿਆਦਾ। ਮਗਰ ਕੰਸਨਟ੍ਰੇਟਿਡ ਸ਼ੂਗਰ ਲਿਵਰ ਨੂੰ ਖਰਾਬ ਕਰਦੀ ਹੈ। ਪਹਿਲਾ ਸਾਈਨ ਲਿਵਰ ਦਾ ਕੀ ਹੈ? ਤੁਹਾਡੀ ਡਾਈਜੈਸ਼ਨ ਪ੍ਰੋਬਲਮ ਆ ਜਾਏਗੀ, ਤੁਹਾਨੂੰ ਖੱਟੇ ਡਕਾਰ ਆ ਸਕਦੇ ਆ, ਤੁਹਾਨੂੰ ਹਾਜ਼ਮਾ ਨਹੀਂ ਹੋ ਸਕਦਾ, ਤੁਹਾਡਾ ਢਿੱਡ ਬਿਨਾਂ ਗੱਲੋਂ ਫੁੱਲ ਜਾਂਦਾ ਸ਼ਾਮ ਨੂੰ, ਤੁਹਾਨੂੰ ਗੈਸ ਬਣਨ ਲੱਗੀ, ਕਨਸਟੀਪੇਸ਼ਨ ਹੋ ਗਈ, ਜਾਂ ਤੁਹਾਨੂੰ ਬਹੁਤ ਜਲਦੀ ਡਾਇਰੀਆ ਹੋ ਜਾਂਦਾ। ਇਹ ਸਾਈਨ ਹੈ। ਤੀਜਾ ਸਵਾਲ ਕਿਸੇ ਤੁਹਾਡਾ ਕੁਲਵੰਤ ਜੀ, ਕੈਂਸਰ ਵੀ ਬਣ ਸਕਦਾ? ਹਾਂ, ਆਫ ਕੋਰਸ ਬਣ ਸਕਦਾ। ਲਿਵਰ ਆਪਣੀ ਬਾਡੀ 'ਚ ਗਰੋਥ ਹਾਰਮੋਨ ਨੂੰ ਟ੍ਰਿਗਰ ਕਰਵਾਉਂਦਾ ਹੈ। That means growth hormone ਨੂੰ ਬਣਾਉਣ ਦਾ ਕਮਾਂਡ, ਜਿਵੇਂ ਆਪਾਂ ਐਂਟਰ ਦੱਬਦੇ ਨਾ, ਉਹ ਲਿਵਰ ਦੇ ਹੱਥ 'ਚ ਹੈ ਬਣਾਉਂਦਾ, ਚਾਹੇ ਪਿਚੂਟਰੀ ਤੇ ਉਹਦੀ ਮਦਦ ਨਾਲ ਹੈ, ਮਗਰ ਲਿਵਰ ਉਹਨੂੰ ਕਹਿੰਦਾ ਹਾਂ ਵੀ ਬਣਾਓ। ਹੁਣ ਗਰੋਥ ਹਾਰਮੋਨ ਨਹੀਂ ਬਣ ਰਿਹਾ, that means ਤੁਹਾਡੀ ਉਮਰ ਘਟਣ ਦੀ ਜਗ੍ਹਾ ਤੇ ਵਧਣ ਲੱਗ ਗਈ। ਫਿਰ ਤੁਹਾਨੂੰ ਉਹ ਬਿਮਾਰੀਆਂ ਲੱਗਣ ਲੱਗ ਜਾਣਗੀਆਂ ਜਿਹੜੀਆਂ ਤੁਹਾਨੂੰ 70, 80, 90 ਸਾਲ ਤੱਕ ਲੱਗਣੀਆਂ ਚਾਹੀਦੀਆਂ ਸੀ। ਤੇ ਕਿਉਂਕਿ ਲਿਵਰ ਹੁਣ ਗਰੋਥ ਫੈਕਟਰ ਨੂੰ ਵੀ ਉਹ ਕਰਦਾ ਹੈ ਨਾ, ਤਾਂ ਅਗਰ ਲਿਵਰ ਬਾਡੀ ਚੋਂ ਐਸਟ੍ਰੋਜਨ ਕੱਢਦਾ ਹੈ, ਐਕਸੈਸਿਵ ਐਸਟ੍ਰੋਜਨ ਲਿਵਰ ਬਾਡੀ ਚੋਂ ਫਲਸ਼ ਆਊਟ ਕਰ ਦਿੰਦਾ। ਅਗਰ ਉਹ ਕੱਢ ਨਹੀਂ ਪਾ ਰਿਹਾ, ਐਸਟ੍ਰੋਜਨ ਕੀ ਕਰਦਾ? ਉਹ ਇੱਕ ਸਿਸਟ ਨੂੰ ਫਾਈਬਰੋਇਡ ਬਣਾ ਸਕਦਾ, ਉਹ ਇੱਕ ਛੋਟੇ ਜਿਹੇ ਝਿੱਲੀ ਨੂੰ ਟਿਊਮਰ ਬਣਾ ਸਕਦਾ। ਐਸਟ੍ਰੋਜਨ ਜਿੱਥੇ ਮੇਲ ਬਾਡੀ 'ਚ ਐਸਟ੍ਰੋਜਨ ਆ ਗਿਆ, ਉਹਦਾ ਕਾਰਨ ਇਹੀ ਹੈ ਉਹਦਾ ਲਿਵਰ ਠੀਕ ਨਹੀਂ ਹੈ, ਤਾਂ ਹੀ ਸੈਕਸ਼ੂਅਲ ਪ੍ਰੋਬਲਮਸ ਆਉਂਦੀਆਂ। ਫੀਮੇਲ ਬਾਡੀ 'ਚ ਐਸਟ੍ਰੋਜਨ ਵਧਿਆ, ਉਹਨਾਂ ਦੇ ਪੀਰੀਅਡ 'ਚ ਪ੍ਰੋਬਲਮ ਆਏਗੀ, PCOD, PCOS ਹੋਊਗਾ, ਫਾਈਬਰੋਇਡ ਹੋ ਜਾਊਗਾ, ਬ੍ਰੈਸਟ 'ਚ ਸਿਸਟ ਬਣ ਜਾਏਗੀ। ਕਰਨਾ ਕੀ ਸੀ? ਲਿਵਰ ਨੇ ਜਿੰਨੀ ਕੁ ਐਸਟ੍ਰੋਜਨ ਚਾਹੀਦੀ ਸੀ ਉਸ ਤੋਂ ਉੱਪਰ ਵਾਲੀ ਨੂੰ ਬਾਹਰ ਕੱਢ ਦੇਣਾ ਸੀ। ਲਿਵਰ ਫੈਟੀ ਹੋ ਗਿਆ, ਉਹ ਪ੍ਰੋਬਲਮ ਆ ਗਈ ਜੀ।
ਤੇ ਐਕਸਟਰਾ ਜਿਹੜਾ ਫਾਲਤੂ ਐਸਟ੍ਰੋਜਨ ਬਣਦਾ ਕਿਉਂ ਹੈ ਬਾਡੀ 'ਚ?
ਕੁਲਵੰਤ ਜੀ, ਪਹਿਲਾ ਕਾਰਨ ਉਹਦਾ ਬੜੇ ਹਾਸੇ ਦੀ ਗੱਲ ਹੈ ਜੀ, ਉਹਦਾ ਹੈ ਪੈਸਟੀਸਾਈਡਸ। ਜਿੰਨੇ ਵੀ ਪੈਸਟੀਸਾਈਡਸ ਨੇ ਨਾ, ਜਿਹਨੂੰ ਹਰਬੀਸਾਈਡਸ ਕਹਿੰਦੇ, ਫੰਗੀਸਾਈਡਸ, ਪੈਸਟੀਸਾਈਡਸ, ਇਹਨਾਂ 'ਚ ਜਿਹੜਾ ਉਹ ਕੈਮੀਕਲ ਹੈ ਨਾ, ਉਹ ਆਪਣੇ ਬਾਡੀ 'ਚ ਬਿਲਕੁਲ ਐਸਟ੍ਰੋਜਨ ਨੂੰ ਕਾਪੀ ਕਰਦਾ। ਦੇਖੋ, ਤਾਂ ਹੀ ਤਾਂ ਘੀਏ ਨੂੰ ਇੱਕ ਟੀਕਾ ਲਾਉਂਦੇ ਆ, ਉਹ ਉਹਨੂੰ ਵਧਾ ਦਿੰਦਾ। ਇਹ ਐਸਟ੍ਰੋਜਨ 'ਚ ਇਕੱਲੀ ਪਾਵਰ ਹੈ ਕਿ ਇੰਨੇ ਐਗ ਨੂੰ ਫਰਟੀਲਾਈਜ਼ ਹੋਣ ਤੋਂ ਬਾਅਦ ਬੱਚਾ ਬਣਾ ਦਿੰਦਾ ਹੈ। ਇਹ ਪਾਵਰ ਐਸਟ੍ਰੋਜਨ 'ਚ ਹੈ। ਉਹੀ ਸਿਸਟਮ ਲੱਗਿਆ ਹੋਇਆ ਉਹ ਬਣਾ ਦਿੰਦਾ। ਕੁਲਵੰਤ ਜੀ, ਦੂਜਾ ਕਾਰਨ ਹੈ, ਜਦੋਂ ਹੁਣ ਫੀਮੇਲਸ 'ਚ ਐਂਡਰੋਜਨਸ ਵੱਧ ਗਏ, ਐਂਡਰੋਜਨ ਇੱਕ ਹਾਰਮੋਨ ਹੈ ਜਿਹੜਾ ਫੀਮੇਲ 'ਚ ਵੀ ਹੁੰਦੇ ਨੇ, ਮੇਲ 'ਚ ਵੀ, ਅਗਰ ਉਹ ਵੱਧ ਗਏ ਨਾਲੇ ਐਸਟ੍ਰੋਜਨ ਵੱਧ ਜਾਂਦਾ ਹੈ, ਕਿਉਂਕਿ ਬਾਡੀ 'ਚ ਟੂ ਮੱਚ ਇਨਸੂਲਿਨ ਹੈ। ਉਹ ਥੋੜਾ ਟੈਕਨੀਕਲ ਹੈ, ਮਗਰ ਆਪਣੀ ਬਾਡੀ 'ਚ ਅਗਰ ਲਿਵਰ ਤੰਦਰੁਸਤ ਹੈ, ਇਹ ਸਾਰੇ ਫੈਕਟਰਾਂ ਤੋਂ ਤੁਸੀਂ ਆਪੇ ਬਚ ਸਕਦੇ ਹੋ ਬਿਨਾਂ ਟੈਨਸ਼ਨ ਤੋਂ ਜੀ।
ਯਾਨੀ ਕਿ ਸਭ ਤੋਂ ਵੱਡਾ ਦੁਸ਼ਮਣ ਹੋ ਗਿਆ, ਇੱਕ ਤਾਂ ਹੋ ਗਿਆ ਚੀਨੀ, ਨੰਬਰ 2 ਹੋ ਗਿਆ ਐਸਟ੍ਰੋਜਨ। ਇਹ ਦੋ ਚੀਜ਼ਾਂ ਜਿਹੜੀਆਂ ਨੇ ਲੀਵਰ ਦੀਆਂ ਸਭ ਤੋਂ ਵੱਡੀਆਂ ਦੁਸ਼ਮਣ ਨੇ। ਤੇ ਜਿਹੜਾ ਐਸਟ੍ਰੋਜਨ ਹੈ, ਇਹ ਵੀ ਜਿਹੜਾ ਇਹ ਪੈਸਟੀਸਾਈਡ ਵਗੈਰਾ ਜਾਂ ਜਿੰਨੀਆਂ ਵੀ ਆਪਾਂ ਪੁੱਠੀਆਂ ਸਿੱਧੀਆਂ ਚੀਜ਼ਾਂ ਖਾ ਰਹੇ ਹਾਂ ਉਹਨਾਂ ਕਰਕੇ ਹੋ ਰਿਹਾ, ਤੇ ਜਾਂ ਆਪਾਂ ਦੁੱਧ ਪੀ ਰਹੇ ਹਾਂ, ਦੁੱਧ ਵੀ ਐਸਟ੍ਰੋਜਨ ਵਧਾਉਣ ਦਾ ਵਿੱਚ ਕੰਮ ਕਰਦਾ ਹੈ।
ਜੀ, ਦੁੱਧ 'ਚ ਉਹੀ ਗੱਲ ਦੱਸੀ, ਦੁੱਧ 'ਚ ਨਾ ਜਿਹੜਾ ਟੀਕਾ ਲੱਗਦਾ ਮੱਝਾਂ ਨੂੰ, ਉਹ ਹੈਗਾ, ਉਹ ਟੀਕੇ ਦਾ ਨਾਮ ਹੈ ਆਕਸੀਟੋਸਿਨ। ਦੂਜੇ ਨੰਬਰ ਤੇ ਜਿਹੜੀ ਗਾਂ ਦਾ ਦੁੱਧ ਹੈ, ਉਹਦੇ 'ਚ RBSG ਨਾਮ ਦਾ ਇੱਕ ਹਾਰਮੋਨ ਆਉਂਦਾ, ਉਹ ਵੀ ਬਿਲਕੁਲ ਐਸਟ੍ਰੋਜਨ ਵਾਲਾ ਕੰਮ ਹੈ, ਕਿਉਂਕਿ ਉਹਨਾਂ ਦਾ ਮਕਸਦ ਦੇਖੋ ਜ਼ਿਆਦਾ ਦੁੱਧ ਲੈਣਾ ਤੇ ਗਾਂ ਨੂੰ ਜਲਦੀ ਮੈਚੁਰ ਕਰਨਾ। ਉਹ ਜਲਦੀ ਮੈਚੁਰ ਹੋਈ ਗਾਂ ਦੇ ਹਾਰਮੋਨ ਜਦੋਂ ਆਪਣੀ ਬਾਡੀ 'ਚ ਆ ਗਏ, ਮੇਲ ਦਾ ਟੈਸਟੋਸਟੇਰੋਨ ਮਾਰ ਦਿੰਦੇ, ਫੀਮੇਲ 'ਚ ਐਸਟ੍ਰੋਜਨ ਦੇ ਫੱਟੇ ਚੱਕ ਦਿੰਦੇ, ਉਹ ਦੋਨੋਂ ਜਿਵੇਂ ਨਪੁੰਸਕਤਾ ਲਿਆਉਂਦੇ ਜੀ, ਸਿੱਧੀ ਗੱਲ ਸਮਝਾਵਾਂ ਮੈਂ ਜੀ।
ਤੇ ਜੇ ਹੁਣ ਇਹ ਐਸਟ੍ਰੋਜਨ ਵਧੇਗਾ ਤਾਂ ਟੈਸਟੋਸਟੇਰੋਨ ਘਟ ਜਾਏਗਾ।
ਹਾਂਜੀ, ਤਾਂ ਹੀ ਤਾਂ ਨਪੁੰਸਕਤਾ ਲਿਆਉਂਦੇ ਨੇ। ਅਗਰ ਮੇਲ ਬਾਡੀ 'ਚ ਐਸਟ੍ਰੋਜਨ ਆ ਗਿਆ ਤਾਂ ਟੈਸਟੋਸਟੇਰੋਨ ਗਿਆ, ਫਿਰ ਉਹ ਪੁੱਠੇ ਸਿੱਧੇ ਇੰਜੈਕਸ਼ਨ ਲਵਾਉਂਦੇ ਨੇ, ਦਵਾਈਆਂ ਖਾਂਦੇ ਨੇ ਗਲਤ ਗਲਤ, ਕੋਈ ਨਸ਼ੇ ਤੇ ਚਲੇ ਜਾਂਦੇ ਆ, ਕੋਈ ਲੋੜ ਨਹੀਂ ਹੈ। ਆਪਾਂ ਲਿਵਰ ਤੰਦਰੁਸਤ ਕਰਨਾ, ਉਹ ਵੀ 10-12 ਦਿਨ ਦਾ ਖੇਡ ਹੈ, ਉਹ ਤੰਦਰੁਸਤ ਹੋਣਾ ਸ਼ੁਰੂ ਹੋ ਜਾਂਦਾ ਹੈ।
ਯਾਨੀ ਕਿ ਆਪਾਂ 15 ਦਿਨ ਦੀ ਗੱਲ ਕਰ ਲਈਏ ਵੀ 15 ਦਿਨ ਦੇ ਵਿੱਚ ਲੀਵਰ ਠੀਕ ਹੋਏਗਾ, ਐਸਟ੍ਰੋਜਨ ਬਾਡੀ ਦੇ ਵਿੱਚੋਂ ਫਲੱਸ਼ ਆਊਟ ਹੋਏਗਾ ਤੇ ਟੈਸਟੋਸਟੇਰੋਨ ਵਧਣ ਲੱਗ ਜਾਏਗਾ।
100% ਜੀ, ਬਹੁਤ ਸਿੰਪਲ ਜਿਹਾ ਤਰੀਕਾ ਹੈ।
ਠੀਕ ਹੈ। ਤੇ ਹੁਣ ਆਈਏ ਵੀ ਜੇ ਲੀਵਰ ਇਹ ਖਰਾਬ ਹੈ ਤਾਂ ਇਹਦੇ ਵਿੱਚ ਰੋਗਾਂ ਦੀ ਗਿਣਤੀ ਕਰੀਏ, ਤਿੰਨ ਤਰ੍ਹਾਂ ਦੀ ਹੈਲਥ ਹੈ, ਫਿਜ਼ੀਕਲ ਹੈਲਥ, ਮੈਂਟਲ ਹੈਲਥ ਤੇ ਸੈਕਸੁਅਲ ਹੈਲਥ। ਫਿਜ਼ੀਕਲ ਹੈਲਥ ਦੀ ਆਪਾਂ ਗੱਲ ਕਰੀਏ ਤੇ ਇਹਦੇ ਵਿੱਚ ਥਾਇਰਾਇਡ, ਕੋਲੇਸਟ੍ਰੋਲ ਵਧਣਾ, ਮਾਈਗ੍ਰੇਨ, ਡਿਪਰੈਸ਼ਨ, OCD, schizophrenia, ਠੀਕ ਹੈ ਜੀ, ਡਿਮੈਂਸ਼ੀਆ, ਐਲੋਪੇਸ਼ੀਆ,
ਮੈਂਟਲ ਵੀ ਆ ਗਿਆ ਉਸ 'ਚ,
ਐਲੋਪੇਸ਼ੀਆ, ਠੀਕ ਹੈ ਜੀ। ਇਸ ਤੋਂ ਬਾਅਦ ਯੂਟਰਸ ਦੀਆਂ ਬਿਮਾਰੀਆਂ, ਇਸ ਤੋਂ ਬਾਅਦ ਸਕਿਨ ਦੀਆਂ ਬਿਮਾਰੀਆਂ, ਇਹ ਸਾਰੀਆਂ ਲੀਵਰ ਕਰਕੇ ਹੀ ਨੇ।
ਅੱਖਾਂ ਦੀ ਬਿਮਾਰੀਆਂ ਜੀ, ਵਿਟਾਮਿਨ ਏ ਗਿਆ, ਨਾਈਟ ਬਲਾਈਂਡਨੈਸ ਹੋ ਗਈ ਜਿਹੜੀ ਉਹ ਹੁੰਦੀ ਹੈ, ਆਪਾਂ ਨੂੰ ਕੀ ਕਹਿੰਦੇ ਆ ਮੋਤੀਆ, ਉਹ ਲਿਵਰ ਕਰਕੇ ਹੈ, ਕਿਉਂਕਿ ਗਲੂਕੋਜ਼ ਵਧੀ ਹੋਈ ਸੀ, ਫੈਟੀ ਲਿਵਰ ਹੋ ਗਿਆ, ਬਾਲ ਉੱਡ ਗਏ, ਸਕਿਨ ਖਰਾਬ ਹੋ ਗਈ, ਚਿੱਟੀ ਜੀਭ, ਬੱਤ ਆਉਂਦੇ ਨੇ, ਖਾਜ ਹੁੰਦੀ ਹੈ ਸਰੀਰ ਤੇ, ਢਿੱਡ ਗੋਲ ਹੋ ਗਿਆ, ਮੋਟੇ ਹੋ ਗਏ, ਕਬਜ਼ ਹੋ ਗਈ, ਹੈਮਰੋਇਡਸ ਹੋ ਗਏ, ਪਾਇਲਸ ਜਿਹਨੂੰ ਕਹਿੰਦੇ ਆ ਹਨਾ, ਕਿਉਂਕਿ ਲਿਵਰ ਫੈਟੀ ਸੀ, ਕਰਵ ਖਰਾਬ ਹੋ ਗਿਆ ਪਿੱਠ ਦਾ, ਉਹ ਪਿੰਚ ਨਰਵ ਕਰਕੇ ਸ਼ਿਆਟਿਕਾ ਹੋ ਗਈ, ਪੈਰਾਂ ਦੇ ਨੀਚੇ ਪਸੀਨਾ ਆਉਂਦਾ, ਲਿਵਰ ਫੈਟੀ ਹੈ,
ਸੁੰਨ ਹੋਣ ਲੱਗ ਜਾਂਦੇ ਪੈਰ।
ਹਾਂ, ਪੈਰ ਸੁੰਨ ਹੋਣ ਲੱਗੇ, ਇਨਸੂਲਿਨ ਰੈਜ਼ਿਸਟੈਂਸ, ਲਿਵਰ ਖਰਾਬ ਕਰਿਆ ਹੋਇਆ। ਤਾਂ ਇੰਨਾ ਚੀਜ਼ਾਂ ਜੁੜਦੀਆਂ। ਦੇਖੋ, ਅਗਰ ਮੈਂ ਕੱਲਾ ਵਿਟਾਮਿਨ K2 ਲੈ ਲਾਂ ਨਾ, ਵਿਟਾਮਿਨ K2 fat soluble vitamin ਹੈ। ਬਹੁਤ ਸਿੰਪਲ ਜੀ ਗੱਲ ਸਮਝਾਉਣਾ ਹੁੰਦਾ ਮੈਂ। ਲਿਵਰ ਜੂਸ ਬਣਾਉਂਦਾ, ਬਾਇਲ, BILE, ਪੀਲੇ ਰੰਗ ਦਾ ਲਿਕੁਇਡ ਹੈ। ਉਹ ਆਪਣੇ ਬਾਡੀ 'ਚ ਫੈਟ ਸੋਲੂਬਲ ਵਿਟਾਮਿਨਸ ਜਿਹੜੇ ਕਿ ਵਿਟਾਮਿਨ A, D, E ਤੇ K2 ਨੂੰ ਤੋੜਦਾ। ਜੇ ਮੈਂ ਕੱਲੇ K2 ਦੀ ਗੱਲ ਕਰਾਂ, ਜਿੰਨਾ ਵੀ ਕੈਲਸ਼ੀਅਮ ਹੈ ਨਾ ਆਪਣੀ ਬਾਡੀ 'ਚ, ਉਹਨੂੰ ਸਹੀ ਜਗ੍ਹਾ ਤੇ ਭੇਜਣਾ ਕੈਲਸ਼ੀਅਮ ਦਾ ਕੰਮ ਹੈ। ਜੋ ਗਲਤ ਜਗ੍ਹਾ ਤੇ ਜੰਮ ਗਿਆ, ਹਾਰਟ ਦੇ ਕੋਲ ਜੰਮ ਗਿਆ, ਕੈਲਸੀਫਿਕੇਸ਼ਨ ਹੋ ਗਈ, ਸਟੰਟ ਪੈ ਗਿਆ।
ਹੈ ਨਾ। ਜੋੜਾਂ 'ਚ ਜੰਮ ਗਿਆ, ਕੀ ਹੋ ਗਿਆ? ਜੋੜ ਖੜ ਗਏ, ਹੈ ਨਾ। ਕੈਲਸ਼ੀਅਮ ਥਾਇਰਾਇਡ ਨੂੰ ਵੀ ਖਰਾਬ ਕਰ ਦਿੰਦਾ। ਲੋਕੀ ਨਾ ਕੈਲਸ਼ੀਅਮ ਖਾਣੇ ਬਿਨਾਂ ਸਮਝੇ, ਨਾਲ ਵਿਟਾਮਿਨ K2 ਜ਼ਰੂਰ ਹੈ। ਦੂਜੇ ਨੰਬਰ ਤੇ ਹੁਣ ਆ ਗਿਆ ਵਿਟਾਮਿਨ D। ਜਿਹਦਾ D ਲੋ ਹੈ, ਉਹਨੂੰ ਤਾਂ ਬਿਪਤਾ ਹੀ ਪਈ ਰਹਿੰਦੀ ਹੈ, ਉਹਦੇ ਦਰਦ ਨਹੀਂ ਹਟਦੇ। D body 'ਚ ਕੰਮ ਕਰਦਾ ਕੋਲੇਸਟ੍ਰੋਲ, ਉਹਦੇ ਕੋਰਟੀਸੋਲ ਵਾਂਗੂ, ਇਹ ਦਰਦਾਂ ਨੂੰ ਮਾਰਦਾ। ਵਿਟਾਮਿਨ D ਕਦੇ ਵੀ ਇਕੱਲਾ ਨਹੀਂ ਲੈਣਾ, ਇਹਦੇ ਨਾਲ K2 ਲੈਣਾ। ਕਿਉਂ? ਵਿਟਾਮਿਨ D3 calcium ਵਧਾਉਂਦਾ, K2 ਉਹਨੂੰ ਟਰਾਂਸਪੋਰਟ ਕਰਦਾ। ਤਾਂ ਦੂਜਾ ਵਿਟਾਮਿਨ E, skin ਦਾ ਰਾਜਾ, ਵਾਲ, ਸਕਿਨ ਸੋਹਣੀ, ਹੈ ਨਾ, ਮੋਇਸਚਰਾਈਜ਼ਡ। ਜਿਨ੍ਹਾਂ ਦੇ ਪਪੜੀਆਂ ਬਣ ਬਣ ਉਤਰਦੀ ਆ, ਜਿੰਨੇ ਵੀ ਐਗਜ਼ੀਮਾਸ ਨੇ ਆ, ਜਿਹੜੀ ਸਰੋਸਿਸ ਨੇ, ਇਹ ਸਾਰੇ ਵਿਟਾਮਿਨ E ਤੇ ਲਿਵਰ ਨਾਲ ਰਿਲੇਸ਼ਨ ਹੈ। ਤੀਜਾ ਸੀ ਵਿਟਾਮਿਨ A। Vitamin A ਅੱਖਾਂ ਦਾ ਵਿਟਾਮਿਨ ਹੈ। ਅਗਰ ਵਿਟਾਮਿਨ A down ਹੋ ਜਾਏ, ਤੁਹਾਡੀ ਨਿਗਾਹ ਜਾਂ ਸਪੈਸ਼ਲੀ ਨਾਈਟ ਬਲਾਈਂਡਨੈਸ ਹੋ ਜਾਂਦੀ ਹੈ। ਸੋ ਇਹ ਧਿਆਨ ਰੱਖਣਾ ਕਿ ਇਹ ਚਾਰ ਵਿਟਾਮਿਨ, ਪਹਿਲੇ ਸਿਰਫ ਇਹ ਚਾਰਾਂ ਦੀ ਗੱਲ ਕਰ ਲਈਏ ਤਾਂ ਬਹੁਤ ਹੈ ਕਿ ਅਗਰ ਇਹ ਚਾਰੋਂ ਵਿਟਾਮਿਨ ਪੂਰੇ ਹੈ ਨਾ ਤੁਹਾਡੇ, ਵਿਟਾਮਿਨ A, D, E ਤੇ K2, ਤੁਸੀਂ ਬੱਲੇ ਬੱਲੇ ਹੈਲਥ ਚੋ ਜੀ। ਜੀ।
ਠੀਕ ਹੈ, ਹੁਣ ਆਈਏ ਲੀਵਰ ਨੂੰ ਸੈੱਟ ਕਿਵੇਂ ਕਰਨਾ ਹੈ। 15 ਦਿਨ ਦਾ ਜਿਹੜਾ ਟਾਈਮ ਹੈ, ਲੀਵਰ ਨੂੰ 15 ਦਿਨ ਇੰਨੇ ਘੱਟ ਟਾਈਮ ਦੇ ਵਿੱਚ ਕਿੱਦਾਂ ਸੈੱਟ ਕੀਤਾ ਜਾ ਸਕਦਾ ਤੇ ਕਿਹੜੀ ਉਹ ਚੀਜ਼ ਹੈ ਜਿਹੜੀ ਸਰੀਰ ਦੇ ਵਿੱਚ ਜਾਣੀ ਆਪਾਂ ਬੰਦ ਕਰੀਏ ਤੇ ਕਿਹੜੇ-ਕਿਹੜੇ ਸਟੈਪ ਵਾਈਜ਼ ਆਪਾਂ ਬੰਦ ਕਰੀਏ ਜਿਹਦੇ ਨਾਲ ਇਹ ਸਾਰਾ ਸਿਸਟਮ ਠੀਕ ਹੋਵੇ?
ਠੀਕ ਹੈ ਜੀ। ਪਹਿਲੀ ਚੀਜ਼ ਮੈਂ ਬਹੁਤ ਇੰਟਰਸਟਿੰਗ ਚੀਜ਼ ਦੱਸਦਾ ਹੁੰਦਾ, ਜਿਹੜੀ ਚੀਜ਼ ਜ਼ਬਾਨ ਲਈ ਮਿੱਠੀ ਹੈ ਨਾ, ਉਹ ਲਿਵਰ ਲਈ ਕੌੜੀ ਹੈ। ਇਹਦਾ ਮਤਲਬ ਸਮਝੋ, ਜਿਹੜੀ ਊਰੇ ਲਈ ਤੁਹਾਨੂੰ ਲੱਗਦੀ ਮਿੱਠੀ ਹੈ, ਉਹ ਐਕਚੁਅਲ ਚ ਲਿਵਰ ਲਈ ਜ਼ਹਿਰ ਹੈ। ਪੁੱਠਾ, ਜਿਹੜੀ ਚੀਜ਼ ਜੀਭ ਲਈ ਬਹੁਤ ਕੌੜੀ ਹੈ, ਉਹ ਲਿਵਰ ਲਈ ਮਿੱਠੀ, ਮਤਲਬ ਅੰਮ੍ਰਿਤ ਹੈ। ਇਸ ਚ ਪਹਿਲੀ ਚੀਜ਼ ਹੈ ਨਿੰਬੂ, ਸਾਬਤਾ ਨਿੰਬੂ ਜਾਂ ਨਿੰਬੂ ਦਾ ਰਸ, ਕੌੜਾ ਤੇ ਖੱਟਾ ਹੈ, ਲਿਵਰ ਲਈ ਅੰਮ੍ਰਿਤ ਹੈ। ਦੂਜੀ ਚੀਜ਼ ਜਿਹੜੀ ਬਹੁਤ ਔਖੀ ਖਾਣੀ, ਆਮਲਾ ਖਾਓ। ਹੈ ਕਹਾਵਤ ਹੈ ਪੰਜਾਬੀ ਚ, ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਚ ਹੀ ਪਤਾ ਲੱਗਦਾ। ਕਿਉਂ? ਲਿਵਰ ਲਈ ਅੰਮ੍ਰਿਤ ਹੈ। ਬ੍ਰੋਕਲੀ, ਕੁਲਵੰਤ ਜੀ, ਲੋਕੀ ਬ੍ਰੋਕਲੀ ਨੂੰ ਦੇਖ ਕੇ ਨਾ ਗੰਦਾ ਮੂੰਹ ਕਰਦੇ ਕਿ ਇਹ ਅੰਗਰੇਜ਼ੀ ਗੋਭੀ ਹੈ। ਬ੍ਰੋਕਲੀ ਚ ਨਾ ਇੱਕ ਐਂਜ਼ਾਈਮ ਹੈ ਸਲਫੋਰਾਫੇਨ, ਜਿਹੜੇ ਕਿ ਬ੍ਰੋਕਲੀ ਸਪਰਾਊਟਸ ਚ ਹੈ। ਖਾਣ ਚ ਭੱਦਾ ਟੇਸਟ, ਲਿਵਰ ਲਈ ਅੰਮ੍ਰਿਤ। ਐਵੇਂ ਬਹੁਤ ਚੀਜ਼ਾਂ ਗੱਲ ਕਰੀ, ਕਰੇਲਾ ਖਾਣ ਚ ਕੌੜਾ, ਲਿਵਰ ਲਈ ਅੰਮ੍ਰਿਤ। ਬਹੁਤ ਸਾਰੀਆਂ ਚੀਜ਼ਾਂ ਨੇ, ਸਿਰਫ ਇੱਕ ਸ਼ਰਾਬ ਨੂੰ ਛੱਡ ਕੇ, ਜਿਹੜੀ ਕਿ ਸ਼ਰਾਬ ਖਾਣ ਪੀਣ ਚ ਵੀ ਕੌੜੀ ਹੁੰਦੀ ਹੈ, ਲਿਵਰ ਲਈ ਵੀ ਅਫੀਮ ਵੀ ਕਹਿ ਸਕਦੇ ਹਾਂ, ਕਿਉਂਕਿ ਇਹਨਾਂ ਦੇ ਵਿੱਚ ਕਈ ਇਹੀ ਚੀਜ਼ਾਂ ਨੇ ਜਿਹੜੀ ਕਿ ਬਾਡੀ ਨੂੰ, ਐਕਚੁਅਲੀ ਸਪੈਸ਼ਲੀ ਲਿਵਰ ਨੂੰ ਹੀ ਖਰਾਬ ਕਰਦੀਆਂ।
ਅਫੀਮ ਵੀ ਹੈ, ਅਫੀਮ ਵੀ ਹੈ, ਅਫੀਮ ਵੀ।
ਅਦਰਵਾਈਜ਼ ਜਿੰਨੀਆਂ ਵੀ ਹੈਲਥ ਦੀ ਚੀਜ਼ਾਂ ਕੌੜੀਆਂ ਨੇ, ਉਹ ਲਿਵਰ ਲਈ ਅੰਮ੍ਰਿਤ ਹੈ, ਖੱਟੀਆਂ ਨੇ, ਉਹ ਲਿਵਰ ਲਈ ਅੰਮ੍ਰਿਤ ਹੈ। ਕੁਲਵੰਤ ਜੀ, ਇੱਕ ਬਹੁਤ ਸੋਹਣੀ ਚੀਜ਼ ਦੱਸੀ ਸੀ ਮੈਂ, ਉਹ ਇਸ ਵਕਤ ਹਜੇ ਬਣਾਈ ਦੱਸਦੀ ਹੈ। ਪੱਤਾ ਗੋਭੀ ਦੀ ਖਮੀਰੀ ਹੋਈ ਗੋਭੀ ਬਣਾਉਂਦੇ ਆਪਾਂ ਲੂਣ ਪਾ ਕੇ, ਉਹ ਬਹੁਤ ਖੱਟੀ ਹੁੰਦੀ ਹੈ, ਲਿਵਰ ਲਈ ਅੰਮ੍ਰਿਤ ਹੈ। ਵਿਟਾਮਿਨ ਸੀ ਜਿਸ ਚੀਜ਼ 'ਚ ਹੈ, ਉਹ ਲਿਵਰ ਲਈ ਅੰਮ੍ਰਿਤ ਹੈ, ਹੈਨਾ। ਤਾਂ ਇਹ ਚੀਜ਼ਾਂ ਸਮਝਣੀ। ਕਰੂਸੀਫਰਸ ਵੈਜੀਟੇਬਲ ਜੀ, ਗੋਭੀ, ਪੱਤਾ ਗੋਭੀ, ਬ੍ਰੋਕਲੀ, ਬਾਹਰ ਆਨੇ ਬ੍ਰਸਲ ਸਪਰਾਊਟਸ, ਕੇਲ, ਹੋਰ ਆਂਦਾ ਆਪਣੇ ਮੂਲੀ, ਤਿੱਖੀ ਮੂਲੀ ਲਿਵਰ ਲਈ ਬਹੁਤ ਵਧੀਆ ਹੈ। ਤਾਂ ਇਹ ਯਾਦ ਰੱਖਣਾ, ਜਿਹੜੀ ਚੀਜ਼ ਬਹੁਤ ਹਰੀ ਹੈ ਤੇ ਕੌੜੀ ਹੈ, ਉਹ ਲਿਵਰ ਲਈ ਅੰਮ੍ਰਿਤ ਹੈ। ਖੱਟੀ ਚੀਜ਼ ਲਿਵਰ ਲਈ ਅੰਮ੍ਰਿਤ ਹੈ। ਤਾਂ ਤਰੀਕਾ ਕੀ ਹੈ, ਲਿਵਰ ਨੂੰ ਬਚਾ ਕਿਵੇਂ ਸਕਦੇ ਹਾਂ? ਪਹਿਲੀ ਚੀਜ਼, ਆਪਾਂ ਚੀਨੀ ਹੌਲੀ ਹੌਲੀ ਕਰਕੇ ਬੰਦ ਕਰ ਦੇਣੀ ਹੈ। ਜੇ ਤੁਹਾਡਾ ਲਿਵਰ, ਇਹ ਜਿਹੜੇ ਸਿੰਪਟਮ ਮੈਂ ਦੱਸੇ ਆ ਉਹਨਾਂ ਚ ਕੋਈ ਹੈਗੇ, ਸ਼ੁਰੂ ਚ ਗੱਲ ਕਰੀ ਸੀ, ਫਿਰ ਤੁਹਾਨੂੰ ਫਰੂਟ ਬੰਦ ਕਰਨਾ ਹੈ। ਕਿਉਂ? ਅਗਰ ਫਰੂਟ ਖਾਂਦੇ ਹੋ, ਲਿਵਰ ਨੂੰ ਜ਼ਿਆਦਾ ਕੰਮ ਕਰਨਾ ਪੈਂਦਾ। ਸਮਝੋ, ਫਰੂਟ ਜਿਹੜੀ ਸ਼ੂਗਰ ਹੈ ਫਰਕਟੋਸ, ਉਹ ਸਿਰਫ ਲਿਵਰ ਕੰਜ਼ਿਊਮ ਕਰਦਾ, ਹੋਰ ਕੋਈ ਸੈੱਲ ਕੰਜ਼ਿਊਮ ਨਹੀਂ ਕਰਦਾ। ਜਿਵੇਂ ਚੀਨੀ, ਗਲੂਕੋਜ਼ ਤਾਂ ਆਪਣਾ ਮਸਲ, ਬ੍ਰੇਨ ਸਾਰੇ ਕੁਝ ਖਾਂਦੇ ਆ, ਜਿਹੜਾ ਫਰਕਟੋਸ ਹੈ ਨਾ ਉਹ ਸਿਰਫ ਲਿਵਰ ਖਾਂਦਾ, ਤੇ ਲਿਵਰ ਪਹਿਲਾਂ ਹੀ ਪਰੇਸ਼ਾਨ ਹੈ, ਤਾਂ ਹੋਰ ਖਰਾਬ ਹੋ ਜਾਏਗਾ, ਤਾਂ ਧਿਆਨ ਰੱਖਣਾ। ਹੋਰ ਕੁਲਵੰਤ ਜੀ, ਮੈਂ ਤਾਂ ਉਹਨਾਂ ਨੂੰ ਮਿੱਠਾ, ਚੀਨੀ, ਦੁੱਧ ਤੇ ਆਪਣਾ ਆਹ ਜਿਹਨੂੰ ਕਹਿੰਦੇ ਆਪਾਂ ਫਰੂਟ ਬੰਦ ਕਰਾਉਣਾ। ਇਹਨਾਂ ਲਈ ਅੰਮ੍ਰਿਤ ਕੀ ਹੈ? ਨਿਰਣੇ ਕਾਲਜੇ ਨਾ, ਚਾਹੇ ਕਾਲੀ ਚਾਹ ਬਣਾਈ ਚਾਹੇ ਗ੍ਰੀਨ ਟੀ ਬਣਾਈ, ਉਸ 'ਚ ਇੱਕ ਚਮਚ ਭਰ ਕੇ ਕੋਕੋਨਟ ਆਇਲ ਪਾ ਲੈਣਾ ਕੁਲਵੰਤ ਜੀ, ਉਹ ਪੀ ਲੈਣਾ। ਉਸ ਤੋਂ ਬਾਅਦ ਘੰਟੇ ਬਾਅਦ ਨਾ ਨਿੰਬੂ ਪੀਣਾ, 2 ਨਿੰਬੂ ਪਾਣੇ, ਚਾਹੇ ਵਿੱਚ ਖਾਰਾ ਸੋਡਾ ਜਾਂ ਨਾਰਮਲ ਪਾਣੀ ਵਿੱਚ ਲੂਣ ਪਾ ਕੇ ਨਾ, ਅਗਰ ਐਪਲ ਸਾਈਡਰ ਪਾ ਲਓਗੇ ਉਹ ਵੀ ਖੱਟਾ ਤੇ ਕੌੜਾ ਹੈ, ਇਹ ਪੀ ਲਿਆ। ਦਿਨ ਚ ਘੱਟੋ ਘੱਟ ਇਹਨਾਂ ਨੇ 4 ਵਾਰੀ ਨਿੰਬੂ ਪਾਣੀ ਪੀਣਾ ਹੀ ਪੀਣਾ ਜੀ, ਕਿਉਂਕਿ ਨਿੰਬੂ ਥੰਧਿਆਈ ਮਾਰਦਾ। ਫੈਟੀ ਲਿਵਰ ਦਾ ਮਤਲਬ ਹੈ ਥੰਧਿਆਈ ਆ ਗਈ ਲਿਵਰ ਤੇ, ਉਹ ਮੋਟਾ ਫੈਟੀ ਹੋ ਗਿਆ, ਉਹਨੇ ਨਿੰਬੂ ਨੂੰ ਉਤਾਰ ਦੇਣਾ। ਨੈਕਸਟ ਚੀਜ਼ ਕੁਲਵੰਤ ਜੀ, ਇਹਨਾਂ ਨੇ ਸਲਾਦ ਖਾਣਾ, ਤੇ ਸਲਾਦ 'ਚ ਕੋਸ਼ਿਸ਼ ਕਰਨੀ ਹੈ ਗਾਜਰ ਤੇ ਟਮਾਟਰ ਨਾ ਖਾਣ, ਕਿਉਂਕਿ ਉਸ 'ਚ ਫਰਕਟੋਸ ਹੈ, ਮਿੱਠਾ ਨਾ ਹੋਏ। ਚੁਕੰਦਰ ਵੀ ਖਾ ਸਕਦੇ, ਜ਼ਿਆਦਾ ਨਹੀਂ। ਮੈਂ ਚੁਕੰਦਰ ਦੇ ਪੱਤੇ ਬਹੁਤ ਖਾ ਕੇ ਖੁਸ਼ ਹਾਂ, ਉਸ ਦੇ ਵਿੱਚ ਪੋਟਾਸੀਅਮ ਹੈ। ਇਹਨਾਂ ਨੇ ਬਹੁਤ ਬੜੀ ਗਲਤੀ ਕਰਦੇ ਨੇ ਜਿਹੜੇ ਅੱਜ ਕੱਲ੍ਹ ਦੇ ਅਗਰ ਕੋਈ ਮਾਪੇ ਦੇਖ ਰਹੇ ਨੇ, ਆਪਣੇ ਬੱਚਿਆਂ ਨੂੰ ਕਰਾਉਂਦੇ ਨੇ ਗਲਤੀ, ਉਹ ਮਹਿੰਗੇ ਮਹਿੰਗੇ ਪ੍ਰੋਟੀਨ ਪਾਊਡਰ ਨਹੀਂ ਖਾਣੇ। ਲਿਵਰ ਦੇ ਕੇਸ 'ਚ ਪ੍ਰੋਟੀਨ ਘੱਟ ਖਾਈਦਾ, ਜ਼ਿਆਦਾ ਨਹੀਂ, ਕਿਉਂਕਿ ਪ੍ਰੋਟੀਨ ਜ਼ਿਆਦਾ ਖਾਇਆ ਬਾਡੀ 'ਚ ਗਲਾਈਕੋਜਨ ਨਾਮ ਦੀ ਇੱਕ ਚੀਨੀ 'ਚ ਕਨਵਰਟ ਹੋ ਜਾਂਦਾ ਹੈ, ਉਹ ਵੀ ਲਿਵਰ ਨੂੰ ਖਰਾਬ ਕਰਦਾ ਹੈ। ਤਾਂ ਥੋੜਾ ਜਿਹਾ ਪ੍ਰੋਟੀਨ, ਮੈਂ ਨਹੀਂ ਕਹਿੰਦਾ ਕਿ ਪ੍ਰੋਟੀਨ ਨਹੀਂ ਖਾਣਾ, ਖਾਣਾ ਜ਼ਰੂਰ ਹੈ, ਮਗਰ ਐ ਨਹੀਂ ਕਿ ਅੱਧਾ ਕਿਲੋ ਬੱਕਰੇ ਖਾ ਗਏ, 7 ਅੰਡੇ ਇਕੱਠੇ ਖਾ ਗਏ। ਆ ਜਿੰਮ ਵਾਲੇ ਕੀ ਕਰਦੇ ਆ ਬੱਚਿਆਂ ਨੂੰ, 4 ਅੰਡੇ ਖਾ ਕੇ ਆਓ, ਫਿਰ ਇੱਕ ਪ੍ਰੋਟੀਨ ਦਾ ਸ਼ੇਕ ਪੀ ਲਓ, ਉਹ ਵੀ ਸੋਇਆ ਤੋਂ ਬਣਿਆ ਹੋਇਆ, ਹਾਏ ਰੱਬਾ। ਉਹ ਤੋਂ ਬਾਅਦ ਜਾਂਦੇ ਹੋਏ 4 ਅੰਡੇ ਹੋਰ ਖਾ ਜਿਓ। ਨਾ, ਆਪਾਂ ਇਹੋ ਜਿਹਾ ਕੁਝ ਨਹੀਂ ਕਰਨਾ, ਆਪਾਂ ਸਰੀਰ ਨੂੰ ਤੰਦਰੁਸਤ ਕਰਨਾ, ਖਰਾਬ ਨਹੀਂ ਕਰਨਾ।
ਹੂੰ
ਤਾਂ ਡਾਈਟ ਦੇ ਵਿੱਚ ਤੁਹਾਡੇ ਸਲਾਦ ਦਿਨ ਚ 2 ਵਾਰੀ ਹੋਣਾ ਚਾਹੀਦਾ, 3 ਵਾਰੀ ਦਿਨ ਚ ਤੁਸੀਂ ਐਪਲ ਸਾਈਡਰ ਲੈਣਾ, ਆਰਗੈਨਿਕ ਹੋਵੇ, ਕੱਚ ਦੀ ਬੋਤਲ ਚ ਹੋਵੇ, 3 ਤੋਂ 4 ਨਿੰਬੂ ਡੇਲੀ, ਤੇ ਖੋਪੇ ਦਾ ਤੇਲ ਜਿਹਨੂੰ ਆਪਾਂ ਕਹਿੰਦੇ ਹਾਂ ਗਿਰੀ, ਨਾਰੀਅਲ, ਗੋਲਾ, ਇਹਦਾ ਤੇਲ ਅੰਮ੍ਰਿਤ ਹੈ ਲਿਵਰ ਲਈ, ਮਗਰ ਉਹ ਆਰਗੈਨਿਕ ਵੁੱਡ ਪ੍ਰੈਸਡ ਹੋਵੇ, ਐ ਨਹੀਂ ਹੋਏ ਕਿ ਗੰਦਾ ਦੇਸੀ ਕੱਢਿਆ ਹੋਇਆ ਹੋਵੇ ਖਰਾਬ।
ਹੂੰ
ਇਹ ਚੀਜ਼ਾਂ ਲਿਵਰ ਲਈ ਅੰਮ੍ਰਿਤ ਹੈ ਕੁਲਵੰਤ ਜੀ। ਤਾਂ ਇਹ ਪ੍ਰੋਟੋਕੋਲ ਫੋਲੋ ਕਰਦੇ ਹੀ ਤੁਹਾਨੂੰ ਵਿਦਇਨ 3 ਡੇਜ਼ ਬਹੁਤ ਬੜਾ ਚੇਂਜ ਤੇ 15 ਦਿਨ ਚ ਤੁਹਾਨੂੰ ਮਾਰਵਲਸ ਰਿਜ਼ਲਟਸ ਮਿਲ ਜਾਂਦੇ ਆ ਜੀ।
ਬਹੁਤ ਧੰਨਵਾਦ ਜੀ, ਤੇ ਉਮੀਦ ਕਰਦੇ ਹਾਂ ਕਿ ਤੁਸੀਂ ਜਿਹੜੀ ਇਹ ਜਾਣਕਾਰੀ ਦਿੱਤੀ ਹੈ, ਇਸ ਦੇ ਨਾਲ ਪਬਲਿਕ ਜਿਹੜੀ ਹੈ ਉਹ ਘਰ ਬੈਠੇ ਹੀ ਆਪਣੀ ਆਪ ਨੂੰ ਤੰਦਰੁਸਤ ਕਰੇਗੀ। ਤੇ ਕਣਕ ਤੇ ਚੌਲ ਬਾਰੇ ਵੀ ਥੋੜਾ ਜਿਹਾ ਦੱਸ ਦਿਓ, ਕਿਉਂਕਿ ਇਹ ਕਾਰਬੋਹਾਈਡਰੇਟ ਹੈ।
ਜੀ ਕੁਲਵੰਤ ਜੀ, ਹਾਂ, ਆਪਾਂ ਕਾਰਬੋਹਾਈਡਰੇਟ ਨਹੀਂ ਖਾਣੇ, ਜਿਹੜੀ ਮੈਂ ਪ੍ਰੋਟੋਕੋਲ ਦੱਸਿਆ ਇਸ 'ਚ, ਕਿਉਂਕਿ ਚੀਨੀ 'ਚ ਕਨਵਰਟ ਹੁੰਦਾ ਕਾਰਬੋਹਾਈਡਰੇਟ, ਸਟਾਰਚ ਸਾਰਾ ਚੀਨੀ 'ਚ ਕਨਵਰਟ ਹੁੰਦਾ ਹੈ। ਤਾਂ ਆਪਾਂ ਇਸ 'ਚ ਕਣਕ, ਚੌਲ, ਕੋਸ਼ਿਸ਼ ਕਰੋ ਅਨਾਜ ਜਿੰਨਿਆਂ ਤੋਂ ਦੂਰ ਰਹਿ ਸਕਦੇ ਓਨਾ ਵਧੀਆ, ਕਿਉਂਕਿ ਅਨਾਜ ਥੋੜਾ ਜਿਹਾ ਜਾਂ ਜ਼ਿਆਦਾ ਬਾਡੀ ਜਾ ਕੇ ਚੀਨੀ ਗਲੂਕੋਜ਼ 'ਚ ਹੀ ਕਨਵਰਟ ਹੁੰਦਾ, ਤਾਂ ਉਹਨਾਂ ਤੋਂ ਦੂਰ ਰਹਿਣਾ ਜੀ।
ਯਾਨੀ ਕਿ ਕਣਕ, ਚੌਲ, ਦੁੱਧ, ਰਿਫਾਈਨਡ ਚੀਨੀ, ਚਿੱਟਾ ਨਮਕ, ਇਹ ਸਾਰੀਆਂ ਚੀਜ਼ਾਂ ਬੰਦ ਕਰਨੀਆਂ ਪੈਣਗੀਆਂ ਤੇ ਬੇਕਰੀ ਪ੍ਰੋਡਕਟ ਬੰਦ ਕਰਨੇ ਪੈਣਗੇ।
ਹਾਂਜੀ, ਬੇਕਰੀ ਪ੍ਰੋਡਕਟ ਤਾਂ ਕੁਲਵੰਤ ਜੀ ਵੈਸੇ ਉਹਦੇ ਤਾਂ ਬਹੁਤ ਗੰਦਾ, ਪਹਿਲੇ ਨੰਬਰ ਤੇ ਤਾਂ ਉਹਦੇ 'ਚ ਘਟੀਆ ਕੁਆਲਿਟੀ ਦਾ ਮੈਦਾ ਯੂਜ਼ ਹੁੰਦਾ, ਫਿਰ ਉਹਦੇ ਵਿੱਚ ਈਸਟ ਪੈਂਦਾ ਗਲਤ ਵਾਲਾ, ਬੇਕਿੰਗ ਵਾਲਾ, ਉਹਦੇ ਚੀਨੀ ਬਹੁਤ ਗੰਦੀ ਕੁਆਲਿਟੀ ਦੀ ਪੈਂਦੀ, ਅਗਲੇ ਨੇ ਪੈਸੇ ਬਚਾਉਣੇ ਹੈ। ਉਹ ਲਿਵਰ ਲਈ, ਕਿਉਂਕਿ ਉਹ ਬਣਿਆ ਕਿਵੇਂ ਹੋਇਆ, ਫਰਾਈ ਹੋਇਆ ਤਾਂ ਬਹੁਤ ਹੀ ਗਲਤ ਹੈ। ਅਗਰ ਬੇਕਡ ਹੈ, ਉਹ ਕੁਕਿੰਗ ਤਾਂ ਓਕੇ ਹੈ, ਮਗਰ ਉਹ 'ਚ ਇੰਗਰੀਡੀਐਂਟ ਬਹੁਤ ਖਰਾਬ ਹੈ। ਤੇ ਇਹਨਾਂ 'ਚ ਨਾ ਸਕਰੀਨ ਯੂਜ਼ ਹੁੰਦੀ ਹੈ ਚੀਨੀ ਦੀ ਜਗ੍ਹਾ ਤੇ ਸਕਰੀਨ, ਉਹ ਬਹੁਤ ਗੰਦੀ ਹੁੰਦੀ ਹੈ, ਉਹ ਲਿਵਰ ਲਈ ਜਮੀ ਜ਼ਹਿਰ ਹੈ। ਤੇ ਕਦੇ ਵੀ ਚੀਨੀ ਤੇ ਆਟਾ ਇਕੱਠਾ ਕੁੱਕ ਹੋਇਆ ਤਾਂ ਕਦੇ ਨਹੀਂ ਜ਼ਿੰਦਗੀ 'ਚ ਖਾਈਦਾ, ਕਦੇ ਵੀ ਜੀ।
ਰਵਿੰਦਰ ਜੀ, ਇੱਕ ਤੁਸੀਂ ਖੱਪਲੀ ਆਟੇ ਬਾਰੇ ਸੁਣਿਆ?
ਹਾਂਜੀ ਸੁਣਿਆ ਜੀ, ਖਪਲੀ ਉਹਦੀ ਜਿਹੜੀ ਆਪਣੀ ਕਾਈਂਡ ਆਫ ਉਹ ਹੈ ਕਣਕ।
ਵੀਟ ਹੈ।
ਹਾਂਜੀ ਹਾਂਜੀ, ਉਹ ਆਪਣੀ ਪੁਰਾਣੀ ਦੇਸੀ ਬ੍ਰਾਂਡ ਹੈ ਜੀ, ਸੁਨਹਿਰਾ ਮੋਤੀ, ਖਪਲੀ।
ਤੇ ਉਹ ਦਿੱਤੀ ਜਾ ਸਕਦੀ, ਉਹ ਤਾਂ ਦਿੱਤੀ ਜਾ ਸਕਦੀ, ਉਹਦੇ ਚ ਕਾਰਬੋਹਾਈਡਰੇਟ, ਉਹਦੇ ਕਾਰਬੋਹਾਈਡਰੇਟ ਹੈ ਹੀ ਨਹੀਂ ਉਹ 'ਚ।
ਜਿਹਦਾ ਤਰੀਕਾ ਇੱਕ, ਜੇ ਬੰਦੇ ਦੀ ਕੰਡੀਸ਼ਨ ਨਾ ਲਿਵਰ ਫੈਟੀ ਹੈ, ਫਿਰ ਸ਼ੁਰੂ ਚ ਮੈਂ ਕਹੂੰਗਾ ਨਾ ਕਰੇ। ਅਗਰ ਇੱਕ ਵਾਰੀ 3 ਮਹੀਨੇ ਬਹੁਤ ਵਧੀਆ ਡਾਈਟ ਕਰਕੇ ਲੀਨ ਹੋ ਗਿਆ, ਲਿਵਰ ਫੈਟੀ ਨਹੀਂ ਰਿਹਾ, ਫਿਰ ਕੁਝ ਚੀਜ਼ਾਂ ਖਪਲੀ ਨੂੰ ਵੀ ਖਾਣ ਦਾ ਇੱਕ ਤਰੀਕਾ ਹੈ, ਉਹਨੂੰ ਫਰਮੈਂਟ ਕਰਕੇ ਸਪਰਾਊਟ ਕਰਕੇ ਖਾਈਦਾ, ਉਹ ਤਰੀਕਾ ਇੱਕ ਜੀ।
ਪਰ ਮੇਰੇ ਹਿਸਾਬ ਨਾਲ ਉਹਦੇ ਵਿੱਚ ਜਿਹੜੀ ਹੈ ਉਹ ਕਾਰਬੋਹਾਈਡਰੇਟ ਜਿਹੜੀ ਹੈ ਉਹ ਨਾ ਦੇ ਬਰਾਬਰ ਹੈ, ਬਹੁਤ ਬਿਲਕੁਲ ਸਲੋ ਕੰਪਲੈਕਸ ਕਾਰਬੋਹਾਈਡਰੇਟ ਉਹ ਦਿੱਤਾ ਜਾ ਸਕਦਾ, ਤੇ ਉਹਦੇ ਨਾਲ ਜਿਹੜਾ ਬਾਡੀ ਜਿਹੜੀ ਆ ਉਹ ਇੰਨੀ ਖਰਾਬ ਨਹੀਂ ਹੁੰਦੀ।
ਹਾਂਜੀ, ਬਹੁਤ ਘੱਟ ਹੈ ਉਹ ਨਾ, ਸਲੋ ਰਿਲੀਜ਼ ਕਾਰਬੋਹਾਈਡਰੇਟਸ ਹੈ, ਇਹਨੂੰ ਕਹਿੰਦੇ ਕੰਪਲੈਕਸ ਕਾਰਬੋਹਾਈਡਰੇਟਸ। ਹਾਂਜੀ,
ਉਹ ਨਾਲੇ ਰੋਟੀ ਦੀ ਭੱਲ ਵੀ ਪੂਰੀ ਹੋ ਜਾਏਗੀ, ਪ੍ਰੋਟੀਨ ਵੀ ਹੈ ਉਹਦੇ ਚ, ਵਿਟਾਮਿਨ ਵੀ ਹੈ ਉਹਦੇ ਚ, ਕੈਲਸ਼ੀਅਮ ਵੀ ਹੈ, ਆਇਰਨ ਵੀ ਹੈ, ਕਾਫੀ ਕੁਛ ਹੈ ਉਹਦੇ ਵਿੱਚ।
ਇਹਦਾ ਸਬਸਟੀਟਿਊਟ ਕਿਵੇਂ ਜੀ ਐ ਕਰਦੇ, ਨੈਕਸਟ ਵੀਡੀਓ 'ਚ ਆਪਾਂ ਇੱਕ ਰੈਸਪੀ ਦਿੰਨੇ ਆ ਜਿਸ 'ਚ ਬੰਦਾ ਆਪਣੇ ਆਪ ਬਿਨਾਂ ਕਣਕ ਤੋਂ ਘਰੇ, ਚਾਹੇ ਉਹ ਰੋਟੀ ਬਣਾ ਲੇ, ਚਾਹੇ ਇਡਲੀ ਬਣਾ ਲੇ, ਚਾਹੇ ਡੋਸਾ ਬਣਾ ਲੇ, ਚਾਹੇ ਚਿੱਲਾ ਬਣਾ ਲੇ, ਚਾਹੇ ਬ੍ਰੈਡ ਬਣਾ ਲੇ, ਚਾਹੇ ਕੇਕ ਬਣਾ ਲੇ, ਉਹ ਸਿਖਾ ਦਾਂਗੇ।
ਕਿਆ ਬਾਤ।
ਠੀਕ ਹੈ ਜੀ।
ਬਹੁਤ ਧੰਨਵਾਦ ਜੀ, ਤੇ ਉਮੀਦ ਕਰਦੇ ਹਾਂ ਕਿ ਤੁਸੀਂ ਜਿਹੜੀ ਜਾਣਕਾਰੀ ਦਿੱਤੀ ਹੈ ਸਾਰਿਆਂ ਨੂੰ ਪਸੰਦ ਆਈ ਹੋਵੇਗੀ। ਉਹ ਜਾਂਦੇ ਜਾਂਦੇ ਆਪਣੇ ਨੰਬਰ ਦੇ ਦਿਓ ਤਾਂ ਕਿ ਪਬਲਿਕ ਤੁਹਾਡੇ ਨਾਲ ਸੰਪਰਕ ਕਰ ਸਕਦੇ, ਕਿਉਂਕਿ ਮੈਨੂੰ ਲੱਗਦਾ ਕਿ ਜਿਹੜੀ ਜਾਣਕਾਰੀ ਤੁਸੀਂ ਦਿੰਦੇ ਹੋ ਉਹ ਸਾਰਿਆਂ ਦੇ ਮਨ ਦੇ ਵਿੱਚ ਲਾਲਚ ਆਉਂਦਾ ਵੀ ਤੁਹਾਡੇ ਨਾਲ ਕਿਉਂ ਨਾ ਸਿੱਧਾ ਸੰਪਰਕ ਸਾਧਿਆ ਜਾਵੇ।
ਜੀ। ਜੇ ਕੁਲਵੰਤ ਜੀ ਕੋਈ ਮੇਰੇ ਨਾਲ ਅਪਾਇੰਟਮੈਂਟ ਬੁੱਕ ਕਰਨਾ ਚਾਹੁੰਦਾ ਹੈ, ਉਹ ਮੈਨੂੰ WhatsApp ਕਰ ਸਕਦਾ। ਮੇਰਾ ਪਰਸਨਲ WhatsApp number ਹੈ, ਕਾਲ ਨਹੀਂ, 9888475000, 9884875000। ਜੇ ਤੁਸੀਂ ਕਿਸੇ ਪ੍ਰੋਡਕਟ 'ਚ ਇੰਟਰਸਟਿਡ ਹੋ, ਕੋਈ ਪ੍ਰੋਗਰਾਮ ਲੈਣਾ ਚਾਹੁੰਦੇ ਹੋ, ਤੁਸੀਂ ਮੇਰੇ ਸਟਾਫ ਨੂੰ ਕਾਲ ਕਰ ਸਕਦੇ ਹੋ। ਮੇਰੇ ਸਟਾਫ ਦੇ ਨੰਬਰ ਇਹ ਜੀ 8595754090, 8595754090। ਦੂਜਾ ਨੰਬਰ ਹੈ 82870 14166, 82870 14166। ਤੀਜਾ ਨੰਬਰ ਹੈ ਜੀ 7986112118, 7986112118 ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ, ਬਹੁਤ ਧੰਨਵਾਦ।
ਮੋਸਟ welcome ਜੀ।
ਸੋ ਰਵਿੰਦਰ ਸਿੰਘ ਜੀ ਤੋਂ ਜਾਣਾ ਜੀ ਆਪਾਂ ਲੀਵਰ ਜਿਹੜੀ ਹੈ ਉਹਦੇ ਲੀਵਰ ਦਾ ਮਤਲਬ ਇਹ ਕਹਿ ਸਕਦਾ ਲੀਵਰ ਦੀ ਆਪਾਂ ਪੂਰੀ ਜੰਤਰੀ ਖੋਲ ਲਈ ਜੀ। ਲੀਵਰ physical health, mental health ਤੇ ਸੈਕਸੁਅਲ ਹੈਲਥ ਤਿੰਨਾਂ ਲਈ ਜ਼ਿੰਮੇਵਾਰ ਹੈ। ਲੀਵਰ ਠੀਕ, ਸੈਕਸ ਠੀਕ, ਲੀਵਰ ਠੀਕ, ਫਿਜ਼ੀਕਲ ਹੈਲਥ ਠੀਕ, ਲੀਵਰ ਠੀਕ ਤੇ ਮੈਂਟਲ ਹੈਲਥ ਠੀਕ। ਤਿੰਨੋਂ ਹੈਲਥ ਨੂੰ ਜਿਹੜਾ ਠੀਕ ਕਰਨ ਦੇ ਵਿੱਚ ਲੀਵਰ ਜ਼ਿੰਮੇਦਾਰ ਹੈ। ਤੇ ਜੇ ਲੀਵਰ ਆਪ ਖਰਾਬ ਹੋ ਗਿਆ ਤਾਂ ਫਿਰ ਤਿੰਨੋਂ ਦੀ ਹੈਲਥ ਨੂੰ ਖਰਾਬ ਹੋਣ ਦੇ ਵਿੱਚ ਵੀ ਲੀਵਰ ਦਾ ਬੜਾ ਵੱਡਾ ਹੱਥ ਹੁੰਦਾ, ਕਿਉਂਕਿ ਰਸ, ਆਯੁਰਵੇਦ ਕਹਿੰਦਾ ਰਸ, ਰਕਤ, ਮਾਸ, ਮੇਦ, ਅਸਥੀ, ਮੱਜਾ, ਸ਼ੁਕਰ, ਸੱਤ ਧਾਤੂਆਂ ਜਿਹੜੀਆਂ ਨੇ ਉਹ ਬਣਦੀਆਂ ਨੇ ਪੂਰੀ ਬਾਡੀ ਦੇ ਵਿੱਚ ਜੋ ਵੀ ਆਪਾਂ ਖਾਂਦੇ ਹਾਂ। ਤੇ ਸਭ ਤੋਂ ਪਹਿਲੀ ਧਾਤ ਬਣਨੀ ਹੈਗੀ ਆ ਰਸ, ਤੇ ਜਿਹੜਾ ਰਸ ਬਣਾਉਣਾ ਉਹ ਲੀਵਰ ਨੇ ਬਣਾਉਣਾ। ਤੇ ਜੇ ਲੀਵਰ ਆਪ ਖਰਾਬ ਹੈ ਤੇ ਉਹ ਰਸ ਨਹੀਂ ਬਣੇਗਾ, ਫਿਰ ਰਕਤ, ਮਾਸ, ਮੇਦ, ਅਸਥੀ, ਮੱਜਾ, ਸ਼ੁਕਰ ਯਾਨੀ ਕਿ ਸਪਰਮ ਤੱਕ, ਅੰਡਿਆਂ ਤੱਕ ਸਭ ਕੁਝ ਗੜਬੜ ਹੋ ਜਾਏਗਾ। ਤੇ ਜੇ ਸਭ ਕੁਝ ਗੜਬੜ ਹੋ ਗਿਆ ਤਾਂ ਫਿਰ ਆਪਣੀਆਂ ਤਿੰਨੋਂ ਹੈਲਥ ਨੂੰ ਕੋਈ ਨਹੀਂ ਬਚਾ ਸਕਦਾ, ਸਾਰਾ ਕੁਝ ਹੀ ਖਰਾਬ ਹੋ ਜਾਣਾ। ਤਾਈਓ ਰਵਿੰਦਰ ਸਿੰਘ ਜੀ ਅਕਸਰ ਕਹਿੰਦੇ ਨੇ ਲੀਵਰ ਠੀਕ ਕਰ ਲਓ, ਸਾਰਾ ਕੁਝ ਠੀਕ ਹੋ ਜਾਏਗਾ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ, ਤੇ ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਸਭ ਕੁਝ ਇੱਕ ਪਾਸੇ ਛੱਡ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਚੈਨਲ ਨਵਾਂ ਹੈ, ਤੁਹਾਡੇ ਤੋਂ ਇੱਕੋ ਇੱਕੋ ਚੀਜ਼ ਦੀ ਬੇਨਤੀ ਹੈ, ਤੁਹਾਡੇ ਤੋਂ ਇੱਕੋ ਇੱਕ ਸਹਿਯੋਗ ਮੰਗਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਿਹੜੀ ਵੀ ਅਸੀਂ ਨਵੀਂ ਪਾ ਰਹੇ ਹਾਂ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਾ ਦਿਓ ਤਾਂ ਕਿ ਇਸ ਚੀਜ਼ ਰੀਚ ਨੂੰ ਅਸੀਂ ਵਧਾ ਸਕੀਏ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਾ ਸਕੀਏ, ਕਿਉਂਕਿ ਅਸੀਂ ਕਿਸੇ ਤੋਂ ਕੁਝ ਵੀ ਇਸ ਤਰ੍ਹਾਂ ਦੀ ਚੀਜ਼ ਨਹੀਂ, ਅਸੀਂ ਚਾਹੁੰਦੇ ਹਾਂ ਕਿ ਘਰ ਬੈਠੇ ਹੀ ਸਾਰਿਆਂ ਨੂੰ ਫ੍ਰੀ ਦੇ ਵਿੱਚ ਇਲਾਜ ਮਿਲਣ ਤੇ ਉਹ ਆਪਣੀ ਤੰਦਰੁਸਤੀ ਹਾਸਲ ਕਰੇ, ਆਪ ਠੀਕ ਹੋਵੇ, ਹੋਰਾਂ ਨੂੰ ਠੀਕ ਕਰੇ। ਤੇ ਜੇ ਅਜਿਹਾ ਹੁੰਦਾ ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਸਾਡੇ ਚੈਨਲ NEW LIFE HERBAL, ਸਾਡੇ ਫੇਸਬੁੱਕ ਪੇਜ NEW LIFE HERBAL ਨੂੰ ਨਿਊ ਲਾਈਫ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।